ਕਿ ਜੇ ਅੱਜ ਮਾਂ ਇਹਦੀ ਜਿਉਂਦੀ ਹੁੰਦੀ ਤੇ ਰੂੜੀਆਂ ਤੇ ਨਹੀਂ ਸੀ ਤੁਰੇ ਫਿਰਨਾ। ਇਸੇ ਜਿਹੜਾ ਲਾਲ ਆ, ਜਿਹਨੂੰ ਆਪਾਂ ਹੱਥ ਜੋੜ ਜੋੜ ਕੇ ਪੁੱਤ ਨੂੰ ਲੈਂਦੇ ਆ, ਅੱਜ ਉਹ ਪੁੱਤ ਰੂੜੀਆਂ ਤੇ ਤੁਰਿਆ ਫਿਰਦਾ ਵਾ। ਵੇ ਤਾਜ਼ਾ ਤਾਜ਼ਾ ਪਾਗਲ ਹੋਇਆ ਲੱਗਦਾ ਤੇ ਇਹਦਾ ਕੁਝ ਕੀਤਾ ਜਾਵੇ।
ਲੈ ਤੇਰੇ ਡੈਡੀ ਨੂੰ ਮੈਂ ਵੀਡੀਓ ਭੇਜਦਾ ਵੀ ਇਹ ਮੁੰਡਾ।
ਜੇ ਸਾਡੇ ਰੋਪੜ ਜਿਹੜੇ ਫਾਟਕ ਨੇ ਸ੍ਰੀ ਅਨੰਦਪੁਰ ਸਾਹਿਬ ਵਾਲੇ, ਉੱਥੇ ਫਾਟਕਾਂ ਤੇ ਸਾਨੂੰ ਇਹ ਬੰਦਾ ਦਿਸਿਆ ਕਿ ਬੜਾ ਸ਼ੌਂਕੀਆ ਲੱਗਦਾ ਵਾ ਵੀ ਹੱਥਾਂ ਦੇ ਟੈਟੂ ਵਗੈਰਾ ਇਹਨੇ ਸਾਰੇ ਬਣਾਏ ਹੈਗੇ ਆ ਤੇ ਅਜੇ ਉਨੀ ਹਾਲਤ ਇਹਦੀ ਖਰਾਬ ਨਹੀਂ ਹੋਈ ਸੀਗੀ। ਵੀ ਉਹ ਸ੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਵਾ ਤੇ ਦੱਸਣ ਮੁਤਾਬਕ ਕਹਿੰਦਾ ਕਿ ਮੁੰਡਿਆਂ ਨੇ ਮੇਰੇ ਨਾਲ ਕੋਈ ਹਰਕਤ ਕੀਤੀ ਆ, ਚਾਹੇ ਉਹਨੂੰ ਤੰਗ ਕੀਤਾ ਜਾਂ ਕਿਸ ਤਰ੍ਹਾਂ। ਉਹ ਕਹਿੰਦਾ ਸੀ ਦੂਸਰੀ ਮੰਜ਼ਿਲ ਤੋਂ ਮੈਂ ਛਾਲ ਮਾਰ ਕੇ ਤੇ ਭੱਜਿਆ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਫਰੈਂਡ, ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਹੜੀ ਉਹ ਬਹੁਤ ਹੀ ਇੰਪੋਰਟੈਂਟ ਹੋਣ ਵਾਲੀ ਆ, ਇੱਕ ਆਪਣੇ ਸਾਰਿਆਂ ਵਾਸਤੇ ਮੈਸੇਜ ਵੀ ਕਹਿ ਸਕਦੇ ਆ, ਇਨਸਾਨੀਅਤ ਵਾਸਤੇ ਵੀ ਕਹਿ ਸਕਦੇ ਆ ਤੇ ਰਿਸ਼ਤਿਆਂ ਨੂੰ ਵੀ ਉਹ ਤਾੜ-ਤਾੜ ਕਰਦੀ ਹੈ। ਜਿਹੜੀ ਅੱਜ ਵਾਲੀ ਵੀਡੀਓ ਤੁਸੀਂ ਵੇਖੋਗੇ ਕਿ ਵੇਖ ਕੇ ਰੋਣ ਆਉਂਦਾ। ਤੁਸੀਂ ਅੱਗੇ ਸਾਰਾ ਵੀਡੀਓ ਦੇ ਵਿੱਚ ਦੇਖ ਲੈਣਾ ਕਿ ਇੱਕ ਜਿਹੜਾ ਜਵਾਨ ਪੁੱਤ ਆ ਉਹ ਸੜਕਾਂ ਦੇ ਉੱਤੇ ਰੁਲਦਾ ਫਿਰਦਾ, ਕਿਉਂ ਰੁਲਦਾ ਫਿਰਦਾ ਵਾ, ਇਹ ਵੀ ਆਪਾਂ ਸਾਰਾ ਤੁਹਾਨੂੰ ਦੱਸਾਂਗੇ। ਤੇ ਇਸ ਟਾਈਮ ਹੁਣ ਉਹ ਵੀਰ ਹੈ ਕਿੱਥੇ ਆ, ਚਾਹੇ ਉਹ ਕਿੱਥੋਂ ਦਾ ਸੀਗਾ, ਕੱਲਾ ਨਹੀਂ ਹੈਗਾ। ਜੇ ਤੁਸੀਂ ਕਹੋ ਵੀ ਉਹ ਲਵਾਰਸ ਆ, ਉਹਦੇ ਫੈਮਿਲੀ ਮੈਂਬਰ ਵੀ ਹੈਗੇ ਨੇ, ਪਰ ਉਹਨੂੰ ਕਿਉਂ ਨਹੀਂ ਰੱਖ ਰਹੇ, ਉਹ ਸਾਰਾ ਅੱਜ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਤੇ ਮੈਨੂੰ ਬਹੁਤ ਰੋਣ ਆਇਆ ਇਹਨੂੰ ਦੇਖ ਕੇ, ਬਹੁਤ ਮਨ ਨੂੰ ਤਕਲੀਫ ਹੋ ਰਹੀ ਸੀਗੀ ਵੀ ਜੇ ਅੱਜ ਇਹਦੀ ਮਾਂ ਜਿਉਂਦੀ ਹੁੰਦੀ ਤੇ ਇਹਨੇ ਸੜਕਾਂ ਦੇ ਉੱਤੇ ਨਹੀਂ ਸੀ ਰੁਲਦੇ ਫਿਰਨਾ ਇਸ ਵੀਰ ਨੇ। ਸੋ ਵੀਡੀਓ ਸਕਿਪ ਕਰਕੇ ਨਾ ਦੇਖਿਓ, ਪੂਰੀ ਵੀਡੀਓ ਦੇਖਿਓ, ਤੁਹਾਨੂੰ ਪੂਰੀ ਜਾਣਕਾਰੀ ਮਿਲੂਗੀ ਤੇ ਤੁਹਾਨੂੰ ਪਤਾ ਲੱਗੂਗਾ ਵੀ ਇਨਸਾਨੀਅਤ ਵੀ ਕਿੰਨੀ ਘਟਦੀ ਜਾ ਰਹੀ ਹੈ ਦੁਨੀਆ ਦੇ ਵਿੱਚੋਂ, ਵੀ ਜਿਹੜੀਆਂ ਅੱਜ ਕੱਲ੍ਹ ਸੰਸਥਾਵਾਂ ਥਾਂ ਥਾਂ ਤੇ ਖੁੱਲੀਆਂ ਹੈਗੀਆਂ, ਉਹ ਕਿੰਨਾ ਕੁ ਕੰਮ ਕਰਦੀਆਂ, ਕਿੰਨਾ ਨਹੀਂ ਕਰਦੀਆਂ, ਉਹ ਸਾਰਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਮਿਲੂਗੀ। ਸੋ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜਿਵੇਂ ਤੁਸੀਂ ਮੇਰੇ ਖੱਬੇ ਪਾਸੇ ਵੀਡੀਓ ਚੱਲਦੀ ਦੇਖ ਰਹੇ ਹੋ ਕਿ ਇੱਕ ਵੀਰ ਆ ਬੈਠਾ, ਉਹ ਥੋੜੀ ਜਿਹੀ ਪਾਗਲ ਹਾਲਤ ਵਿੱਚ ਕਹਿ ਸਕਦੇ ਹਾਂ ਵੀ ਡਿਸਟਰਬ ਹੋਇਆ ਪਿਆ ਦਿਮਾਗ ਤੋਂ ਉਹ ਥੋੜਾ ਜਿਹਾ, ਤੇ ਜ਼ਿਆਦਾ ਨਹੀਂ ਹੋਇਆ ਪਿਆ। ਇਹ ਸਾਨੂੰ ਮਿਲਿਆ ਕਿੱਥੇ? ਇਹ ਹੈਗੀ ਆ ਜੀ ਗੱਲ 11 ਤਰੀਕ ਦੀ 10 ਕੁ ਵਜੇ। ਸਾਡੇ ਰੋਪੜ ਜਿਹੜੇ ਫਾਟਕ ਨੇ ਸ੍ਰੀ ਅਨੰਦਪੁਰ ਸਾਹਿਬ ਵਾਲੇ, ਉੱਥੇ ਫਾਟਕਾਂ ਤੇ ਸਾਨੂੰ ਇਹ ਬੰਦਾ ਦਿਸਿਆ। ਵੈਸੇ ਤਾਂ ਬਹੁਤ ਬੰਦੇ ਤੁਰੇ ਫਿਰਦੇ ਨੇ, ਪਰ ਅਸੀਂ ਇਹ ਦੇਖਿਆ ਇਹਨੂੰ ਵੀ ਇਹ ਲੱਗਦਾ ਜਿਵੇਂ ਚੰਗੇ ਘਰ ਚੋਂ, ਕਿਉਂਕਿ ਤੁਸੀਂ ਵੇਖ ਸਕਦੇ ਹੋ ਗੋਰਾ ਚਿੱਟਾ ਵੀ ਹੈ, ਗੋਰਾ ਚਿੱਟੇ ਨੂੰ ਤਾਂ ਛੱਡੋ, ਕਿ ਬੜਾ ਸ਼ੌਂਕੀਆ ਲੱਗਦਾ ਵਾ ਵੀ ਹੱਥਾਂ ਦੇ ਟੈਟੂ ਵਗੈਰਾ ਇਹਨੇ ਸਾਰੇ ਬਣਾਏ ਹੈਗੇ ਆ ਤੇ ਅਜੇ ਉਨੀ ਹਾਲਤ ਇਹਦੀ ਖਰਾਬ ਨਹੀਂ ਹੋਈ ਸੀਗੀ। ਤੇ ਬਾਕੀ ਇਹਦੇ ਹੱਥ ਪੈਰ ਵੇਖ ਕੇ, ਨਹੁੰ ਦੇਖ ਕੇ ਪਤਾ ਲੱਗਦਾ ਸੀ, ਵਾਲਾਂ ਤੋਂ ਵੇਖ ਕੇ ਪਤਾ ਲੱਗਦਾ ਸੀ ਵੀ ਜਿਹੜੇ ਹੋਰ ਜਿਵੇਂ ਮੈਂਟਲ ਡਿਸਟਰਬ ਹੋਏ ਹੁੰਦੇ ਦਿਮਾਗ ਤੋਂ ਤੇ ਕਾਫੀ ਉਹਨਾਂ ਦੇ ਵਾਲ ਵਧੇ ਹੁੰਦੇ ਆ, ਚਾਹੇ ਨਹੁੰ ਕਿੰਨੇ ਗੰਦੇ ਹੋਏ ਹੁੰਦੇ ਆ, ਪਰ ਇਹ ਇਦਾਂ ਦਾ ਵੀਰ ਨਹੀਂ ਲੱਗਦਾ ਸੀ ਤੇ ਐਂ ਹਲਫਰਿਆ ਫਿਰਦਾ ਸੀਗਾ ਵੀ ਕਹਿੰਦੇ ਸੀ ਮੈਂ ਆਪਣੀ ਭੈਣ ਦੀ ਵੇਟ ਕਰਦਾ, ਮੇਰੀ ਸਿਸਟਰ ਨੇ ਮੈਨੂੰ ਲੈਣ ਆਉਣਾ। ਕਈ ਕਹਿ ਰਹੇ ਸੀ ਉੱਥੇ ਵੀ ਸਾਨੂੰ ਇਹ ਗਾਲਾਂ ਵੀ ਕੱਢਦਾ ਵਾ, ਇੱਥੋਂ ਤੱਕ ਕਿ ਇਹ ਟ੍ਰੇਨ ਦੇ ਅੱਗੇ ਵੀ ਜਾ ਕੇ ਲਾਈਨ ਦੇ ਉੱਤੇ ਖੜ ਗਿਆ, ਫਿਰ ਉਹਨਾਂ ਨੇ ਫੜ ਕੇ ਇਹਨੂੰ ਕੁੱਟਿਆ ਵੀ। ਚਲੋ ਸਾਨੂੰ ਜਦੋਂ ਇਹ ਦਿਸਿਆ, ਅਸੀਂ ਇਹਨੂੰ ਕੈਮਰੇ ਦੇ ਵਿੱਚ ਕੈਪਚਰ ਕੀਤਾ ਵੀ ਵੀਡੀਓ ਬਣਾਈ ਇਹਦੀ।
ਵੀ ਇਹ ਬੰਦਾ ਐਂ ਲੱਗਦਾ, ਸਾਡੇ ਘਰ ਦੇ ਸਾਰੇ ਕਰੀ ਜਾਣ ਵੀ ਨਹੀਂ, ਇਹ ਬੰਦਾ ਐਂ ਨਹੀਂ ਲੱਗਦਾ ਹੈਗਾ ਵੀ ਬੜੇ ਦੇਰ ਦਾ ਪਾਗਲ ਹੋਵੇ, ਤਾਜ਼ਾ ਤਾਜ਼ਾ ਪਾਗਲ ਹੋਇਆ ਲੱਗਦਾ ਤੇ ਇਹਦਾ ਕੁਝ ਕੀਤਾ ਜਾਵੇ।
ਲੈ ਤੇਰੇ ਡੈਡੀ ਨੂੰ ਮੈਂ ਵੀਡੀਓ ਭੇਜਦਾ ਵੀ ਇਹ ਮੁੰਡਾ ਸਹੀ ਸਲਾਮਤ ਆ ਤੁਹਾਡਾ, ਠੀਕ ਹੈ?
ਜੇ ਆਪਾਂ ਨੂੰ ਦੇਖ ਕੇ ਹੁੰਦਾ ਨਾ ਵੀ ਸਾਨੂੰ ਹੋਰ ਤਰ੍ਹਾਂ ਖਿੱਚ ਬਹੁਤ ਸੀਗੇ ਇਨਸਾਨ, ਜਿਵੇਂ ਆਪਾਂ ਆਖੇ ਇਨਸਾਨੀਅਤ ਦੱਸਣ ਦੀ ਮੈਂ ਤੁਹਾਨੂੰ ਵੀ ਬਹੁਤ ਜਾਣੇ ਸੀ ਉੱਥੇ, ਜਿਵੇਂ ਕੋਈ ਵਾਕਿਆ ਆਇਆ ਹੋਵੇ ਨਾ, ਵੀਡੀਓ ਬਣਾਉਣ ਵਾਲੇ ਬਹੁਤ ਹੁੰਦੇ ਆ, ਤੇ ਉੱਥੇ ਬਹੁਤ ਸੀਗੇ, ਕੋਈ ਇਹਨੂੰ ਕੁੱਟਦਾ ਸੀਗਾ, ਕੋਈ ਕਹਿੰਦਾ ਸਾਨੂੰ ਇਹ ਗਾਲਾਂ ਕੱਢਦਾ ਵਾ, ਕੋਈ ਕੁਛ।
ਹੈਂ? ਮੈਂ ਕੀਤਾ ਵੀਰੇ ਤੇਰੇ ਡੈਡੀ ਨੂੰ ਫੋਨ।
ਬਾਕੀ ਇਹਦੀ ਹਾਲਤ ਨੂੰ ਸਮਝਣ ਵਾਲਾ ਉੱਥੇ ਕੋਈ ਨਹੀਂ ਸੀਗਾ। ਘਰੇ ਆ ਕੇ ਅਸੀਂ ਡਿਸਕਸ ਕੀਤੀ, ਸਾਨੂੰ ਲੱਗਾ ਵੀ ਇਹਨੂੰ ਬੰਦੇ ਨੂੰ ਇਹਦੇ ਤੱਕ ਪਹੁੰਚ ਕਰਨੀ ਚਾਹੀਦੀ ਆ, ਕੋਈ ਸੰਸਥਾ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਤਾਂ ਕਿ ਇਹਨੂੰ ਲੈ ਕੇ ਜਾਵੇ ਸੰਸਥਾ, ਕਿਉਂਕਿ ਬਹੁਤ ਸੰਸਥਾਵਾਂ ਤੁਹਾਨੂੰ ਪਤਾ YouTube ਤੇ ਵੀ ਤੁਸੀਂ ਵੇਖੀਆਂ ਹੋਣਗੀਆਂ, ਮੈਂ ਨਾਂ ਨਹੀਂ ਲੈਣਾ ਚਾਹੁੰਦੀ, ਬਹੁਤ ਸੰਸਥਾਵਾਂ ਚੱਲੀਆਂ ਨੇ। ਤੇ ਚਲੋ ਅਸੀਂ ਵੀ ਜਿਵੇਂ ਵੀਡੀਓ ਸਾਹਮਣੇ ਆ ਜਾਂਦੀ ਦੇਖੀ ਦੀ ਆ ਵੀ ਚੱਲ ਭਲੇ ਵਾਲਾ ਕੰਮ ਕਰਦੇ ਆ ਜੀ, ਚੰਗਾ ਕੰਮ ਕਰਦੇ, ਤੇ ਆਪਾਂ ਉਹਨਾਂ ਦੇ ਨਾਲ ਡਿਸਕਸ ਕਰਨ ਦੀ, ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ। ਨੰਬਰ ਕਈ ਸੰਸਥਾਵਾਂ ਦੇ ਕੱਢੇ, ਫਿਰ ਅਸੀਂ ਨਾਲ ਜਦੋਂ ਫੋਨ ਕੀਤੇ, ਜਿਹੜੀ ਸਾਨੂੰ ਸੰਸਥਾਵਾਂ ਦੇ ਨੰਬਰ ਮਿਲੇ, ਅਸੀਂ ਫੋਨ ਕੀਤੇ, ਉਹਨਾਂ ਦੀ ਵੀਡੀਓ ਭੇਜੀ, ਅਸੀਂ ਜਿਹੜੇ ਉਹ ਇਹਦੀ ਵੀਰ ਦੀ ਵੀਡੀਓ ਬਣਾਈ ਜਿਹੜੀ ਤੁਸੀਂ ਵੇਖ ਰਹੇ ਹੋ। ਤੇ ਪਰ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਮੈਂ ਐਵੇਂ ਕਵਾਂ ਤੁਹਾਨੂੰ ਕਿ ਮੈਂ ਸੰਸਥਾ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੀ, ਕਿਸੇ ਨੇ ਹਾਂ ਨਹੀਂ ਫੜਾਈ ਵੀ ਇਹਨੂੰ ਅਸੀਂ ਲੈ ਕੇ ਜਾਂਦੇ ਹਾਂ। ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਜ਼ਿਆਦੀਆਂ ਸੰਸਥਾਵਾਂ ਇਹ ਕਹਿੰਦੀਆਂ ਸੀ ਵੀ ਪਹਿਲਾਂ ਸਰਕਾਰ ਤੋਂ ਤੁਸੀਂ ਐਪਲੀਕੇਸ਼ਨ ਦੇ ਕੇ ਮਨਜ਼ੂਰ ਕਰਾਓ ਤੇ ਫਿਰ ਅਸੀਂ ਇਹਨੂੰ ਲੈ ਕੇ ਜਾਵਾਂਗੇ। ਪਰ ਦੇਖੋ, ਇੱਕ ਨਾਰਮਲ ਬੰਦਾ ਵਾ, ਉਹਨੂੰ ਆਪਾਂ ਕਹੀਏ ਵੀ ਤੂੰ ਉੱਥੇ ਖੜਾ ਰਵੀਂ ਤੇ ਉਹ ਉੱਥੇ ਖੜਾ ਰਹੂਗਾ। ਜਿਹੜਾ ਇੱਦਾਂ ਮੈਂਟਲੀ ਡਿਸਟਰਬ ਆ, ਚਾਹੇ ਉਹਨੂੰ ਆਪਾਂ ਪਾਗਲ ਕਹਿ ਸਕਦੇ ਹਾਂ, ਕੁਛ ਵੀ, ਉਹਨੇ ਉਸ ਜਗ੍ਹਾ ਤੇ ਖੜਨਾ ਨਹੀਂ। ਉਹ ਇੱਕ ਡਰਦਾ, ਆਮ ਲੋਕਾਂ ਤੋਂ ਵੀ ਡਰਦਾ ਪਿਆ ਸੀਗਾ। ਅਸੀਂ ਉਹਦੇ ਸਰੀਰ ਤੇ ਦੇਖਿਆ ਵੀ ਐ ਪੂਰੇ ਉਹਨੇ ਕੰਡੇ ਉਹਦੇ ਵੱਜੇ ਹੋਏ। ਜਦੋਂ ਅਸੀਂ ਉਹਨੂੰ ਪੁੱਛਿਆ, ਕਹਿੰਦਾ ਵੀ ਮੈਂ ਝਾੜੀਆਂ 'ਚ ਸੌਂਦਾ, ਮੈਨੂੰ ਡਰ ਲੱਗਦਾ। ਜਿਵੇਂ ਉਹਦੇ ਬੋਲ ਸੀਗੇ, ਸਾਡੇ ਨਾਲ ਉਹਨੇ ਗੱਲਬਾਤ ਕੀਤੀ ਕਿ ਮੈਨੂੰ ਮੇਰੇ ਪਿੱਛੇ 17-18 ਬੰਦੇ ਲੱਗੇ ਹੋਏ ਆ, ਉਹਨਾਂ ਨੇ ਮੈਨੂੰ ਜਿਉਂਦੇ ਨੂੰ ਸਾੜ ਦੇਣਾ ਵਾ। ਗੱਲਾਂ ਵਧੀਆ ਕਰ ਰਿਹਾ ਸੀ, ਆਪਣਾ ਘਰ ਦਾ ਪਤਾ ਵੀ ਦੱਸ ਰਿਹਾ ਸੀ, ਨਾਮ ਵੀ ਦੱਸ ਰਿਹਾ ਸੀਗਾ। ਜਿਹੜਾ ਮੈਂ ਤੁਹਾਨੂੰ ਰਿਸ਼ਤਿਆਂ ਨੂੰ ਕਹਿੰਦੀ ਵੀ ਤਾਰ-ਤਾਰ ਕਰਨ ਵਾਲੀ ਗੱਲ, ਉਹ ਇਹ ਗੱਲ ਇੱਥੇ ਆਉਂਦੀ ਆ ਵੀ ਜਦੋਂ ਅਸੀਂ ਦੁਬਾਰਾ ਫੇਰ ਗਏ, ਇੱਕ ਸੰਸਥਾ ਨਾਲ ਗੱਲ ਕਰਕੇ ਉਹ ਕਹਿੰਦੇ ਵੀ ਤੁਸੀਂ ਪਹਿਲਾਂ ਉਹਨੂੰ ਲੱਭੋ, ਉਹਨੂੰ ਉੱਥੇ ਖੜਾ ਕਰੋ, ਜੇ ਤੁਹਾਡੇ ਕੋਲ ਬੰਦਾ ਹੈਗਾ ਤੇ ਅਸੀਂ ਲੈਣ ਆਈਏ। ਚਲੋ ਅਸੀਂ, ਬਾਰਿਸ਼ ਬਹੁਤ ਪੈ ਰਹੀ ਸੀ, ਅਸੀਂ ਬਾਰਿਸ਼ ਦੀ ਪਰਵਾਹ ਨਹੀਂ ਕੀਤੀ, ਅਸੀਂ ਨਿਕਲੇ। ਬੜਾ ਲੱਭਿਆ ਉਹਨੂੰ ਅਸੀਂ, ਬਹੁਤ ਲੱਭਿਆ, ਬੜੇ ਥਾਂ ਤੇ ਅਸੀਂ ਨੰਬਰ ਵੀ ਆਪਣਾ ਸਾਰਿਆਂ ਨੂੰ ਦੇ ਕੇ ਵੀ ਸਾਨੂੰ ਦੱਸਿਓ, ਸਾਨੂੰ ਉਹ ਲੱਭਿਆ ਨਹੀਂ। ਤੇ ਚਲੋ ਫਿਰ ਸਾਨੂੰ ਚੈਨ ਨਹੀਂ ਆਇਆ, ਅਸੀਂ ਘਰੇ ਆ ਗਏ। ਉਸ ਤੋਂ ਬਾਅਦ ਅਸੀਂ ਫਿਰ ਗਏ ਸ਼ਾਮ ਨੂੰ, ਚਲੋ ਆਪਦੇ ਮਾਰਕੀਟ ਵੈਸੇ ਰੂਟੀਨ ਦੀ ਤਰ੍ਹਾਂ ਅਸੀਂ ਜਿਵੇਂ ਸਮਾਨ ਲੈਣ ਜਾਂਦੇ ਹਾਂ, ਤੇ ਅਸੀਂ ਗਏ, ਸਾਰਾ ਸਮਾਨ ਵਗੈਰਾ ਅਸੀਂ ਲੈ ਲਿਆ। ਤੇ ਫਿਰ ਸਾਡਾ ਮਨ ਨਹੀਂ ਟਿਕਿਆ, ਜਿਵੇਂ ਸਾਡਾ ਰਸਤਾ ਹੋਰ ਹੁੰਦਾ ਸੀ, ਫਿਰ ਉੱਧਰਲੇ ਰਸਤੇ ਆਏ ਦੂਜੇ ਫਾਟਕਾਂ ਰਾਹੀਂ ਵੀ ਤਾਂ ਕਿ ਅਸੀਂ ਦੇਖੀਏ ਸ਼ਾਇਦ ਉੱਥੇ ਫੇਰ ਹੋਵੇ। ਤੇ ਉਹ ਮੁੰਡਾ ਸਾਨੂੰ ਮਿਲ ਗਿਆ ਫਿਰ ਉੱਥੇ। ਉਸ ਟਾਈਮ ਉਹਨੇ, ਚਲੋ ਪਹਿਲਾਂ ਤੇ ਕਹਿੰਦੇ ਪੈਰਾਂ ਤੋਂ ਨੰਗਾ ਸੀ, ਉਸ ਟਾਈਮ ਉਹਨੇ ਆਪਣੇ ਜੁੱਤੇ ਪਾਏ ਹੋਏ ਸੀਗੇ, ਉਹ ਦਿਸ ਗਿਆ ਸਾਨੂੰ। ਫਿਰ ਉਹਨੇ ਸਾਡੇ ਵੇਂਹਦੇ ਵੇਂਹਦੇ ਆਪਣੇ ਜੁੱਤੇ ਵੀ ਉਤਾਰੇ ਐ, ਗੱਡੀਆਂ ਨੂੰ ਮੱਥਾ ਟੇਕੀ ਜਾਂਦਾ ਹੈ ਜਾਂ ਕੁਛ ਵੀ।
ਤੇ ਸਾਰੇ ਜਿਵੇਂ ਕਹਿੰਦੇ ਸੀ ਵੀ ਇਹ ਲੜਦਾ ਵਾ ਜੀ, ਗਾਲਾਂ ਕੱਢਦਾ ਵਾ। ਇਸ ਚੀਜ਼ ਨੂੰ ਥੋੜਾ ਜਿਹਾ ਅਸੀਂ ਧਿਆਨ ਦੇ ਵਿੱਚ ਵੀ ਰੱਖਿਆ ਸੀਗਾ ਵੀ ਚਲੋ ਨਹੀਂ ਉਹਨੂੰ ਪਤਾ ਲੱਗਦਾ, ਮੈਂਟਲੀ ਡਿਸਟਰਬ ਆ, ਵੀ ਉਹ ਕੁਛ ਮਾਰ ਵੀ ਸਕਦਾ। ਪਰ ਫਿਰ ਵੀ ਅਸੀਂ ਉਹਨੂੰ ਰੋਕ ਕੇ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਬਹੁਤ ਸੋਹਣੀ ਉਹਨੇ ਸਾਡੇ ਨਾਲ ਗੱਲ ਕੀਤੀ, ਉਹਨੂੰ ਬਿਠਾਇਆ। ਤੁਸੀਂ ਵੀਡੀਓ 'ਚ ਵੇਖ ਸਕਦੇ ਹੋ ਵੀ ਸਾਡੇ ਨਾਲ ਗੱਲਾਂ ਵਧੀਆ ਕਰ ਰਿਹਾ, ਵੀਡੀਓ ਵੀ ਅਸੀਂ ਬਣਾ ਰਹੇ, ਕੋਈ ਉਹਨੇ ਗਾਲ ਨਹੀਂ ਕੱਢੀ। ਆਪਣੇ ਘਰ ਦਾ ਪਤਾ ਵੀ ਦੱਸਿਆ ਵੀ ਉਹ ਸ੍ਰੀ ਮੁਕਤਸਰ ਸਾਹਿਬ ਦਾ ਸੀ। ਸਾਨੂੰ ਉਦੋਂ ਪਤਾ ਲੱਗਾ ਵੀ ਉਹ ਸ੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਵਾ। ਉਹ ਕੰਮ ਕੀ ਕਰਦਾ, ਉਹਨੇ ਉਹ ਵੀ ਦੱਸਿਆ, ਉਹਨੇ ਆਪਣੇ ਫੈਮਿਲੀ ਮੈਂਬਰ ਬਾਰੇ ਵੀ ਦੱਸਿਆ, ਫੋਨ ਨੰਬਰ ਵੀ ਦੱਸੇ, ਸਾਰਾ ਕੁਝ ਦੱਸਿਆ। ਚਲੋ ਅਸੀਂ ਕੋਸ਼ਿਸ਼ ਕੀਤੀ ਵੀ ਇਹ ਇੰਨਾ ਬੰਦਾ ਪਾਗਲ ਨਹੀਂ ਹੈਗਾ, ਸੰਸਥਾਵਾਂ ਨੂੰ ਨਾ ਦਿੱਤਾ ਜਾਵੇ, ਇਹਦੇ ਘਰਦਿਆਂ ਤੱਕ ਹੀ ਅਪਰੋਚ ਕੀਤੀ ਜਾਵੇ ਵੀ ਇਹਦੇ ਘਰ ਦੇ ਹੀ ਇਹਨੂੰ ਲੈ ਜਾਣ। ਹੋ ਸਕਦਾ ਵਾ ਵੀ ਮੈਂਟਲੀ ਡਿਸਟਰਬ ਘਰੋਂ ਹੀ ਹੋ ਕੇ ਨਿਕਲਿਆ ਹੋਵੇ ਤੇ ਚਾਹੇ ਇਹ ਰਾਹ ਭੁੱਲ ਗਿਆ ਹੋਵੇ ਘਰ ਦਾ। ਤੇ ਚਲੋ ਅਸੀਂ ਫੋਨ ਕੀਤਾ ਇਹਦੇ, ਜਿਵੇਂ ਉਹਨੇ ਆਪਣੇ ਪਾਪਾ ਦਾ ਨੰਬਰ ਦਿੱਤਾ ਤੇ ਉਹਨਾਂ ਨੂੰ ਨੰਬਰ ਲਾਇਆ, ਫੋਨ ਨਹੀਂ ਲੱਗਾ ਉਹਨਾਂ ਦਾ। ਲੱਗਾ ਸੀ ਫੋਨ, ਚੱਕਿਆ ਨਹੀਂ ਉਹਨਾਂ ਨੇ। ਬਹੁਤ ਦੇਰ ਅਸੀਂ ਟਰਾਈ ਕਰਦੇ ਰਹੇ, ਫੋਨ ਚੱਕਦੇ ਨਹੀਂ ਸੀਗੇ ਉਹ। ਫਿਰ ਅਸੀਂ ਉਹਨੂੰ ਕਿਹਾ ਵੀ ਕੋਈ ਹੋਰ ਨੰਬਰ ਦੇ ਕਿਸੇ ਭੈਣ ਭਰਾ ਦਾ, ਗਲੀ ਗੁਆਂਢ ਦਾ, ਦੋਸਤ ਦਾ। ਚਲੋ ਉਹਨੇ ਆਪਣੇ ਦੋਸਤ ਦਾ ਨਾਮ ਵੀ ਦੱਸਿਆ, ਦੋਸਤ ਦਾ ਨੰਬਰ ਵੀ ਦਿੱਤਾ ਸਾਨੂੰ। ਅਸੀਂ ਉਹਦੇ ਤੇ ਗੱਲ ਕੀਤੀ। ਉਹ ਕਹਿੰਦਾ ਵੀ ਇੱਕ ਹਫ਼ਤਾ ਹੋ ਗਿਆ ਜੀ ਘਰੋਂ ਗਿਆ। ਜਿਵੇਂ ਅਸੀਂ ਪਹਿਲਾਂ ਨੋਟ ਕੀਤਾ ਸੀ ਵੀ ਤਾਜ਼ਾ ਤਾਜ਼ਾ ਹੀ ਅਜੇ ਮੈਂਟਲੀ ਡਿਸਟਰਬ ਹੋਇਆ, ਉਹੀ ਗੱਲ ਹੈ, ਇੱਕ ਹਫ਼ਤਾ ਹੋਇਆ ਕਹਿੰਦੇ ਗਿਆ ਨੂੰ, 11 ਤਰੀਕ ਨੂੰ ਇੱਕ ਹਫ਼ਤਾ ਹੋ ਚੁੱਕਿਆ ਸੀ ਉਹਨੂੰ ਘਰੋਂ ਆਏ ਨੂੰ। ਤੇ ਅਸੀਂ ਕਿਹਾ ਵੀ ਉਹਦੇ ਘਰਦਿਆਂ ਨਾਲ ਗੱਲ ਕਰਵਾ ਸਾਡੀ ਤੇ ਉਹਨਾਂ ਨੂੰ ਪਤਾ ਲੱਗੇ ਵੀ ਇਹ ਇੱਥੇ ਰੋਪੜ ਤੁਰਿਆ ਫਿਰਦਾ, ਕਿੱਥੇ ਸ੍ਰੀ ਮੁਕਤਸਰ ਸਾਹਿਬ ਤੇ ਕਿੱਥੇ ਰੋਪੜ। ਉਹਦੇ ਦੱਸਣ ਮੁਤਾਬਕ ਉਹਨੇ ਸਾਨੂੰ ਦੱਸਿਆ ਕਿ ਮੈਂ ਘਰੋਂ, ਆਪ ਵੀ ਉਹ ਸਾਰੀ ਗੱਲ ਦੱਸਦਾ ਸੀ ਵੀ ਘਰੋਂ ਆਇਆ, ਮੈਂ ਲੜ ਕੇ ਆਇਆ ਸੀਗਾ, 20,000 ਰੁਪਈਆ ਨਾਲ ਲੈ ਕੇ ਆਇਆ ਆਪਣੇ ਬਾਪ ਤੋਂ। ਮੈਂ ਚੰਡੀਗੜ੍ਹ ਮੈਂ ਜੌਬ ਵਾਸਤੇ ਆਇਆ ਸੀਗਾ, ਉੱਥੇ ਪੀਜੀ 'ਚ ਰਿਹਾ ਏ ਮੁੰਡਿਆਂ ਦੇ ਨਾਲ। ਪਤਾ ਨਹੀਂ ਉਹਦੇ ਦੱਸਣ ਮੁਤਾਬਕ ਕਹਿੰਦਾ ਕਿ ਮੁੰਡਿਆਂ ਨੇ ਮੇਰੇ ਨਾਲ ਕੋਈ ਹਰਕਤ ਕੀਤੀ ਆ, ਚਾਹੇ ਉਹਨੂੰ ਤੰਗ ਕੀਤਾ ਜਾਂ ਕਿਸ ਤਰ੍ਹਾਂ। ਉਹ ਕਹਿੰਦਾ ਸੀ ਦੂਸਰੀ ਮੰਜ਼ਿਲ ਤੋਂ ਮੈਂ ਛਾਲ ਮਾਰ ਕੇ ਤੇ ਭੱਜਿਆ ਤੇ ਫਿਰ ਤੁਰ ਤੁਰ ਕੇ ਇੱਧਰ ਚੰਡੀਗੜ੍ਹ ਤੋਂ ਰੋਪੜ ਆ ਗਿਆ ਸੀਗਾ। ਫਿਰ ਉਹਦੇ ਦੋਸਤ ਨਾਲ ਗੱਲ ਹੋਈ, ਉਹਦੇ ਦੋਸਤ ਨੇ ਫਿਰ ਦੂਸਰੇ ਦੋਸਤ ਨਾਲ ਗੱਲ ਕਰਵਾਈ। ਇਦਾਂ ਗੱਲ ਕਰਦੇ ਕਰਦੇ ਸਾਨੂੰ ਪਤਾ ਲੱਗਿਆ ਕਿ ਉਹਦੇ ਦੋਸਤ ਨੇ ਦੱਸਿਆ ਕਿ ਇਹਨੂੰ ਬੇਦਖਲ ਕਰ ਦਿੱਤਾ ਇਹਦੇ ਪਾਪਾ ਨੇ, ਇਹ ਘਰੋਂ ਲੜ ਕੇ ਗਿਆ ਆ ਤੇ ਇਹ ਸਾਰਿਆਂ ਨੂੰ ਤੰਗ ਕਰਦਾ ਸੀ। ਚਲੋ ਜਿਵੇਂ ਜਵਾਨੀ ਛਾਲਾਂ ਮਾਰਦੀ ਹੈ, ਘਰੇ ਮੁੰਡੇ ਕਰਦੇ ਆ, ਹਨਾ, ਇਦਾਂ ਦੀ ਕੋਈ ਗੱਲਬਾਤ ਹੋਊਗੀ। ਬਾਕੀ ਚਲੋ ਉਹਨਾਂ ਦੇ ਘਰਦਿਆਂ ਨੂੰ ਪਤਾ ਹੋਊਗਾ ਵੀ ਕਿੰਨਾ ਇਹਨੇ ਤੰਗ ਕੀਤਾ ਹੋਊਗਾ ਜਾਂ ਕਿਸ ਤਰ੍ਹਾਂ। ਪਰ ਅਸੀਂ ਇਹ ਤਰਲੇ ਲੈ ਰਹੇ ਸੀਗੇ ਉਹਦੇ ਪਾਪਾ ਦੇ ਵੀ ਸਾਡੇ ਨਾਲ ਇੱਕ ਵਾਰੀ ਗੱਲ ਕਰ ਲੈਣ ਕਿ ਜਦੋਂ ਘਰੋਂ ਨਿਕਲਿਆ ਸੀ ਉਦੋਂ ਲੜਾਕਾ ਸੀਗਾ, ਉਦੋਂ ਸਾਰੀ ਉਹਨੂੰ ਸੋਚ ਸਮਝ ਸੀਗੀ, ਜਿਵੇਂ ਬੰਦੇ ਨੂੰ ਪੂਰੀ ਆਪਣੀ ਹੋਸ਼ ਹਵਾਸ ਚ ਕਿਸੇ ਨੂੰ ਪੱਲੇ ਨਹੀਂ ਬੰਨ੍ਹਦਾ ਨਾ, ਉਦਾਂ ਸੀਗਾ। ਤੇ ਇੱਕ ਹਫ਼ਤੇ ਦੇ ਵਿੱਚ ਉਹ ਮੁੰਡਾ ਇੰਨਾ ਡਿਸਟਰਬ ਹੋ ਗਿਆ, ਇੰਨਾ ਪਾਗਲ ਹੋ ਗਿਆ ਵੀ ਹੁਣ ਉਹਨੂੰ ਆਪਣੇ ਘਰਦਿਆਂ ਦੇ ਪਿਆਰ ਦੀ ਤੇ ਸਹਿਯੋਗ ਦੀ ਲੋੜ ਸੀਗੀ, ਜਿਹੜਾ ਕਿ ਉਹਨਾਂ ਨੇ ਨਹੀਂ ਦਿੱਤਾ ਉਹਨੂੰ। ਚਲੋ ਉਹਨੂੰ ਸਾਰਾ ਯਾਦ ਸੀ, ਕਹਿੰਦਾ ਮੇਰੇ ਪਾਪਾ ਕੋਲ ਵਰਨਾ ਗੱਡੀ ਆ, ਮੇਰੇ ਪਾਪਾ ਵਾ, ਮੇਰੇ ਇੱਕ ਬ੍ਰਦਰ ਉਹਦੀ ਡੈਥ ਹੋ ਗਈ ਆ ਤੇ ਇੱਕ ਮੇਰੀ ਸਿਸਟਰ ਆ, ਵੀ ਮੇਰੇ ਕੱਪੜਿਆਂ ਦਾ ਸ਼ੋਰੂਮ ਸੀਗਾ, ਮੈਂ ਆਹ ਕੰਮ ਕਰਦਾ ਸੀਗਾ। ਮੇਨ ਉੱਥੇ ਮੈਂ ਇਹ ਨੋਟ ਕੀਤਾ ਕਿ ਜੇ ਅੱਜ ਮਾਂ ਇਹਦੀ ਜਿਉਂਦੀ ਹੁੰਦੀ ਤੇ ਰੂੜੀਆਂ ਤੇ ਨਹੀਂ ਸੀ ਤੁਰੇ ਫਿਰਨਾ ਇਸੇ ਜਿਹੜਾ ਲਾਲ ਆ, ਜਿਹਨੂੰ ਆਪਾਂ ਹੱਥ ਜੋੜ ਜੋੜ ਕੇ ਪੁੱਤ ਨੂੰ ਲੈਂਦੇ ਆ, ਅੱਜ ਉਹ ਪੁੱਤ ਰੂੜੀਆਂ ਤੇ ਤੁਰਿਆ ਫਿਰਦਾ ਵਾ।
ਭਾਵੇਂ ਕਿੰਨਾ ਵੀ ਲੜਾਕਾ ਹੁੰਦਾ ਨਾ, ਤੇ ਮਾਂ ਨੇ ਫਿਰ ਵੀ ਉਹਦੇ ਤੱਕ ਪਹੁੰਚ ਕਰਨੀ ਸੀਗੀ। ਪਰ ਬਾਪ ਨੇ ਇਹ ਕਿਹਾ ਕਿ ਮੇਰੇ ਵੱਲੋਂ ਉਸ ਦਿਨ ਦਾ ਮਰ ਗਿਆ, ਮੈਂ ਇਹਨੂੰ ਘਰੇ ਨਹੀਂ ਲੈ ਕੇ ਆਉਣਾ। ਤੇ ਬੜੀ ਦੁੱਖ ਦੀ ਗੱਲ ਲੱਗੀ ਵੀ ਜਿਸ ਟਾਈਮ ਹੁਣ ਉਹਨੂੰ ਉਹਦੇ ਘਰਦਿਆਂ ਦੇ ਪਿਆਰ ਦੀ, ਸਹਿਯੋਗ ਦੀ ਲੋੜ ਸੀ, ਉਹਦੇ ਘਰਦਿਆਂ ਨੇ ਪੱਲਾ ਨਹੀਂ ਫੜਾਇਆ ਗਾ। ਚਲੋ ਫਿਰ ਅਸੀਂ ਰਾਤ ਉਹਦਾ ਕਿਸ ਤਰ੍ਹਾਂ ਉੱਥੇ ਪ੍ਰਬੰਧ ਕਰਕੇ ਆਏ, ਜਿੱਥੇ ਅਸੀਂ ਉਹਨੂੰ ਬਿਠਾਇਆ ਵੀ ਤੂੰ ਇੱਥੇ ਰਹਿਣਾ, ਤੂੰ ਇੱਥੇ ਸੌਵੀਂ, ਤੇਰੇ ਪਾਪਾ ਸਵੇਰੇ ਆਉਣਗੇ। ਸਾਨੂੰ ਇਹ ਸੀ ਵੀ ਅਸੀਂ ਕੁਛ ਨਾ ਕੁਛ ਹੱਲ ਕੱਢਦੇ ਹਾਂ ਵੀ ਉਹਦੇ ਪਾਪਾ ਨੂੰ ਅਸੀਂ ਮਨਾਉਂਦੇ। ਉਹ ਇੰਨਾ ਡਰਿਆ ਹੋਇਆ ਸੀ, ਕਹਿੰਦਾ ਸੀਗਾ ਵੀ ਤੁਸੀਂ ਜਾਇਓ ਨਾ ਇੱਥੋਂ, ਮੈਨੂੰ ਇੱਥੇ ਜਦੋਂ ਮੇਰੇ ਪਾਪਾ ਆਉਣਗੇ ਨਾ ਤੇ ਫਿਰ ਮੈਨੂੰ ਤੁਸੀਂ ਚੱਲ ਜਿਓ ਇੱਥੋਂ, ਮੈਨੂੰ ਡਰ ਬਹੁਤ ਲੱਗਦਾ। ਬਹੁਤ ਜ਼ਿਆਦਾ ਡਰਿਆ ਸੀਗਾ। ਚਲੋ ਅਸੀਂ ਉਹਨੂੰ ਨਹੀਂ ਦੱਸਿਆ ਵੀ ਤੇਰੇ ਪਾਪਾ ਇਦਾਂ ਕਹਿੰਦੇ ਆ ਜਾਂ ਕੁਛ ਵੀ। ਤੇ ਫਿਰ ਆਪਾਂ ਘਰੇ ਆ ਗਏ। ਸਾਨੂੰ ਇਹ ਸੀਗਾ ਵੀ ਉਹਦੇ ਵੀ ਇਦਾਂ ਦੇ ਕੋਈ ਵੀ ਨਹੀਂ, ਮਾਪੇ ਕੁਮਾਪੇ ਤਾਂ ਹੁੰਦੇ ਨਹੀਂ ਹਨਾ, ਜਿੰਨੀ ਮਰਜ਼ੀ ਕੋਈ ਗੱਲਬਾਤ ਹੋ ਜੇ। ਪਰ ਉਹਦੇ ਪਾਪਾ ਨੇ ਸਾਡੀ ਗੱਲ ਨਹੀਂ ਸੁਣੀ, ਨਾ ਫੋਨ ਹੀ ਚੱਕਿਆ ਤੇ ਦੋਸਤ ਨੂੰ ਕਹਿੰਦੇ ਸੀ ਵੀ ਤੈਨੂੰ ਫੋਨ ਆਇਆ, ਤੈਨੂੰ ਪਤਾ ਹੋਊਗਾ, ਮੈਂ ਨਹੀਂ ਉਹਨੂੰ ਘਰੇ ਵਾੜਨਾ ਹੈਗਾ। ਫਿਰ ਅਸੀਂ ਫਿਰ ਸੰਸਥਾਵਾਂ ਦੀ ਖੋਜ ਕਰਨੀ ਸ਼ੁਰੂ ਕੀਤੀ ਵੀ ਕੋਈ ਸੰਸਥਾ ਹੋਵੇ ਜਿਹੜੀ ਇਹਨੂੰ ਲੈ ਕੇ ਜਾਵੇ। ਤੇ ਫਿਰ ਸਾਡੇ ਸਾਹਮਣੇ ਜਿਹੜੇ ਪਾਲ ਵੀਰ ਜੀ, ਵੀਡੀਓ ਆਮ YouTube ਤੇ ਆਉਂਦੀ, ਉਹਨਾਂ ਦਾ ਚੈਨਲ ਵੀ ਹੈਗਾ ਵਾ, ਪਟਿਆਲੇ ਤੋਂ ਨੇ, ਉਹ ਇਹੋ ਜਿਹਾ ਜਿਹੜਾ ਵਾ ਪੁੰਨ ਵਾਲਾ ਕੰਮ ਕਰਦੇ। ਫਿਰ ਅਸੀਂ ਉਹਨਾਂ ਨੂੰ ਫੋਨ ਕੀਤਾ, ਉਹਨਾਂ ਦੇ ਨਾਲ ਸਾਡਾ ਕੰਟੈਕਟ ਹੋਇਆ ਤੇ ਸਾਨੂੰ ਉਹ ਕਹਿੰਦੇ ਵੀ ਤੁਸੀਂ ਬੰਦੇ ਨੂੰ ਆਪਦੇ ਨਜ਼ਰ ਦੇ ਵਿੱਚ ਰੱਖਿਓ ਤੇ ਅਸੀਂ ਲੈਣ ਆ ਜਾਵਾਂਗੇ। ਤੇ ਤੁਹਾਨੂੰ ਪਤਾ ਜਿਵੇਂ ਮੈਂਟਲੀ ਡਿਸਟਰਬ ਸੀ, ਅਸੀਂ ਜਦੋਂ ਸਵੇਰੇ ਉੱਥੇ ਜਾ ਕੇ ਫਿਰ ਦੇਖਿਆ, ਉਹ ਬੰਦਾ ਉੱਥੇ ਹੈ ਨਹੀਂ ਸੀਗਾ, ਉੱਥੋਂ ਚਲਿਆ ਗਿਆ। ਚਲੋ ਫਿਰ ਅਸੀਂ ਉਹ 12 ਤਰੀਕ ਅਗਲਾ ਦਿਨ ਜਿਹੜਾ ਸੀਗਾ ਸਾਰਾ, ਅਸੀਂ 3 ਵਜੇ ਤੱਕ ਜਿਉਂ ਸਵੇਰ ਦੇ ਨਿਕਲੇ, ਅਸੀਂ ਕਦੀ ਪੁਲਿਸ ਲਾਈਨ ਵੱਲੇ, ਕਦੀ ਅਸੀਂ ਸ੍ਰੀ ਅਨੰਦਪੁਰ ਸਾਹਿਬ ਵੱਲੇ, ਕਦੀ ਕਿਤੇ, ਕਦੀ ਕਿਤੇ ਉਹਨੂੰ ਲੱਭਦੇ ਰਹੇ ਵੀ ਸਾਨੂੰ ਦਿਸੇ। ਜਦੋਂ ਵੀ ਕਿਸੇ ਦਾ ਫੋਨ ਆਉਂਦਾ ਸੀ, ਅਸੀਂ ਇੱਥੇ ਵੇਖਿਆ, ਜਿੰਨਾ ਚਿਰ ਅਸੀਂ ਘਰੋਂ ਜਾਂਦੇ ਸੀਗੇ ਉੱਥੋਂ ਨਿਕਲ ਜਾਂਦਾ ਸੀਗਾ। ਕੋਈ ਵੀ ਉਹਦੇ ਲਾਗੇ ਨਹੀਂ ਲੱਗਦਾ ਸੀ। ਜੇ ਕੋਈ ਸਾਨੂੰ ਅਸੀਂ ਫੋਨ ਕੋਈ ਕਰਦਾ ਸੀ ਵੀ ਇੱਥੇ ਵੇਖਿਆ ਸੀ, ਉਹਨੂੰ ਕਹਿੰਦੇ ਵੀ ਉਹਦੇ ਕੋਲ ਖੜ੍ਹ, ਕੋਈ ਪਾਗਲ ਸਮਝ ਕੇ ਉਹਦੇ ਕੋਲ ਨਹੀਂ ਖੜਦਾ ਹੁੰਦਾ ਸੀ ਵੀ ਨਹੀਂ ਸਾਨੂੰ ਕਿਤੇ ਕੁਛ ਕਵੇ ਨਾ ਜਾਂ ਮਾਰੇ ਨਾ। ਅਸੀਂ ਨੰਬਰ ਸਾਰਿਆਂ ਨੂੰ ਹੀ ਦਿੱਤੇ, ਜਿਵੇਂ ਤੁਹਾਨੂੰ ਪਤਾ ਸੜਕਾਂ ਤੇ ਅੱਜ ਕੱਲ੍ਹ ਸਾਵਣ ਆ ਤੇ ਬਹੁਤ ਲੰਗਰ ਵਗੈਰਾ ਵੀ ਲੱਗੇ। ਸਾਰਿਆਂ ਨੂੰ ਜਦੋਂ ਪੁੱਛੀਦਾ, ਕਹਿੰਦੇ ਸੀ ਤੁਰਦਾ ਵਰਤਾ ਦੇਖਿਆ ਸੀ, 2 ਘੰਟੇ ਪਹਿਲਾਂ ਉੱਥੇ ਦੇਖਿਆ ਸੀ, 2 ਘੰਟੇ ਪਹਿਲਾਂ ਉੱਥੇ ਦੇਖ। ਬਹੁਤ ਜ਼ਿਆਦਾ ਅਸੀਂ ਉੱਦਣ ਖੱਜਲ ਹੋਏ। ਚਲੋ ਫਿਰ ਅਸੀਂ ਸ਼ਾਮ ਨੂੰ ਫਿਰ ਘਰੇ ਆ ਗਏ। ਫਿਰ ਸਾਨੂੰ ਸ਼ਾਮ ਨੂੰ ਫੋਨ ਆਇਆ, ਸਾਡੇ ਘਰ ਤੋਂ ਨੇੜੇ ਸੀ ਪੈਟਰੋਲ ਪੰਪ ਤੇ, ਤੇ ਉੱਥੇ ਸਾਨੂੰ ਦੁਕਾਨ ਆ ਇੱਕ, ਤੇ ਚਲੋ ਸਾਡਾ ਸੱਜਣ ਮਿੱਤਰ ਸੀ, ਉਹਨੂੰ ਅਸੀਂ ਨੰਬਰ ਦੇ ਕੇ ਉਹਨੇ ਸਾਨੂੰ ਫੋਨ ਕੀਤਾ ਵੀ ਆ ਜਾਓ, ਮੈਂ ਦੇਖਿਆ। ਤੇ ਫਿਰ ਉਹਨੂੰ ਜਾ ਕੇ ਅਸੀਂ ਉੱਥੋਂ ਉਹਨੂੰ ਫੜਿਆ। ਫਿਰ ਉਹ ਪਹਿਲੀ ਜਗ੍ਹਾ ਤੇ ਜਿੱਥੇ ਰਾਤ ਲੈ ਕੇ ਗਏ, ਉੱਥੇ ਹੀ ਉਹਨੂੰ ਅਸੀਂ ਬਿਠਾਇਆ। ਫਿਰ ਸੰਸਥਾ ਵਾਲਿਆਂ ਨੂੰ ਫੋਨ ਕੀਤਾ, ਫਿਰ ਸੰਸਥਾ ਵਾਲੇ ਆਏ, ਫਿਰ ਸਾਰੀ ਉਹਦੇ ਨਾਲ ਗੱਲਬਾਤ ਹੋਈ, ਸਾਰੀ ਅਸੀਂ ਵੀ ਉਹਨਾਂ ਨਾਲ ਡਿਸਕਸ ਕੀਤੀ ਆ। ਇਹ ਜਿਹੜੀ ਵੀਡੀਓ ਅਸੀਂ ਚਲੋ ਸ਼ੂਟ ਨਹੀਂ ਕਰ ਸਕੇ, ਇਹ ਸਾਰੀ ਵੀਡੀਓ ਤੁਸੀਂ ਵੇਖ ਸਕਦੇ ਪਾਲ ਵੀਰ ਜੀ ਦੇ ਚੈਨਲ ਤੇ ਹੀ। ਉਹਨਾਂ ਦਾ ਚੈਨਲ ਜਿਹੜਾ ਉਹ ਆਪਾਂ ਮੈਂਸ਼ਨ ਕਰ ਦਾਂਗੇ ਤੇ ਤੁਸੀਂ ਉਸ ਚੈਨਲ ਤੇ ਜਾ ਕੇ ਵੀਡੀਓ ਵੇਖ ਸਕਦੇ ਹੋ। ਤੇ ਚਲੋ ਸਾਨੂੰ ਵੀ ਸੁੱਖ ਦਾ ਸਾਹ ਆਇਆ, ਬਹੁਤ ਹੀ ਸਾਨੂੰ ਚੰਗਾ ਲੱਗਾ ਵੀ ਇੱਕ ਉਹ ਸਹੀ ਜਗ੍ਹਾ ਤੇ ਪਹੁੰਚ ਗਿਆ ਵਾ ਬੱਚਾ। ਇੱਕ ਬੱਚਾ ਹੀ ਕਹਿ ਸਕਦੇ ਹਾਂ, 20-25 ਸਾਲ ਦਾ ਸਾਰਾ ਸੀਗਾ ਵੀ ਉਹਦੀ ਜਵਾਨੀ ਪਈ ਆ ਤੇ ਕਦੋਂ ਉਹਦੇ ਜਾ ਕੇ ਦੇਖੋ ਜਵਾਨੀ ਉਹਦੀ ਸਾਰੀ ਇਦਾਂ ਪਾਗਲਪਨ ਚ ਨਿਕਲ ਜਾਣੀ ਸੀ ਜੇ ਉਹਨੂੰ ਕੋਈ ਵੀ ਨਾ ਸੜਕਾਂ ਤੋਂ ਉੱਥੋਂ ਚੱਕਦਾ। ਜੇ ਅਸੀਂ ਵੀ ਮੰਨ ਲਓ ਤੇ ਰੱਬ ਕਹਿੰਦੇ ਹੁੰਦੇ ਆ ਕਿਸੇ ਤੇ ਵੱਸ ਕੇ ਕਰਦਾ, ਚਾਹੇ ਸਾਡੇ 'ਚ ਵਸਿਆ ਵਾ, ਚਾਹੇ ਕਿਸੇ ਉਹ ਪਾਲ ਵੀਰ ਹੋਣਾ ਜਿਹਦੇ ਤੇ ਵਸਿਆ ਵਾ, ਉਹਦੀ ਜ਼ਿੰਦਗੀ ਮੁੰਡੇ ਦੀ ਬਣ ਗਈ ਆ ਵੀ ਉਹਨੂੰ ਲੈ ਕੇ ਹੁਣ ਗਏ ਨੇ। ਬਾਕੀ ਅਸੀਂ ਇਸ ਕਰਕੇ ਜ਼ਿਆਦਾ ਉਹਦੀ ਪਹੁੰਚ ਕੀਤੀ ਵੀ ਉਹ ਇੰਨਾ ਜ਼ਿਆਦਾ ਅਜੇ ਪਾਗਲ ਨਹੀਂ ਹੋਇਆ। ਤੁਸੀਂ ਪਹਿਲੀ ਵੀਡੀਓ ਤੁਸੀਂ ਦੇਖੋ ਵੀ ਉਹਦੇ ਤੇ ਮੂੰਹ ਤੇ ਥੋੜੀ ਰਵਾਨਗੀ ਵੀ ਲੱਗਦੀ ਆ। ਅਜੇ 2 ਦਿਨ ਹੋਏ ਸੀ ਉਹਨੂੰ, ਕਹਿੰਦਾ ਮੈਂ ਕੁਝ ਖਾਦਾ ਨਹੀਂ ਹੈਗਾ, ਜਿੱਥੋਂ ਇਹ ਭੱਜ ਕੇ ਆਇਆ ਸੀਗਾ ਤੇ ਉਹ ਕੁਝ ਖਾਦਾ ਨਹੀਂ ਕਹਿੰਦਾ, ਤੇ ਚਲ ਸਾਨੂੰ ਵਧੀਆ ਲੱਗਦਾ। ਅਗਲੇ ਦਿਨ ਦੀ ਵੀਡੀਓ ਤੁਸੀਂ ਦੇਖੋ ਵੀ ਉਹਦੇ ਹੱਥ 'ਚ ਸੋਟਾ ਵੀ ਆ ਗਿਆ ਵਾ, ਉਹਦੇ ਪਿੱਛੇ ਕੁੱਤੇ ਵੀ ਲੱਗੇ ਸੀ, ਪਾਣੀ ਦੀ ਬੋਤਲ ਲਈ ਫਿਰਦਾ, ਲੰਗਾ ਕੇ ਤੁਰੇ, ਵੀ ਇੰਨਾ ਕੁ ਜ਼ਿਆਦਾ ਉਹਦਾ ਬੁਰਾ ਹਾਲ ਹੋ ਗਿਆ ਸੀ ਵੀ ਇਦਾਂ ਭੀਖ ਮੰਗਣ ਵਾਲਿਆਂ ਵਾਂਗੂ ਪਾਗਲਾਂ ਜਿਵੇਂ ਆਮ ਤੁਸੀਂ ਸੜਕਾਂ ਤੇ ਦੇਖਦੇ ਹੋ, ਉਦਾਂ ਦਾ ਉਹਨੇ ਬਣ ਜਾਣਾ ਸੀਗਾ। ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨੇ ਭਿਖਾਰੀ ਬਣ ਜਾਣਾ ਸੀਗਾ ਤੇ ਫਿਰ ਕਿਸੇ ਨੇ ਪਛਾਣਨਾ ਵੀ ਨਹੀਂ ਸੀਗਾ, ਭਾਵੇਂ ਇਹਦੇ ਕੋਈ ਘਰ ਦੇ ਵੀ ਆ ਜਾਂਦੇ ਤਾਂ ਵੀ ਉਹਨਾਂ ਨੇ ਇਹਨੂੰ ਨਹੀਂ ਪਛਾਣਨਾ ਸੀਗਾ। ਤੇ ਪਰ ਇੰਨਾ ਵਾ ਵੀ ਇਨਸਾਨੀਅਤ, ਜਿਵੇਂ ਤੁਸੀਂ ਸੜਕਾਂ ਤੇ ਕਿਸੇ ਨੂੰ ਦੇਖਦੇ ਹੋ, ਜੇ ਨਹੀਂ ਤੁਸੀਂ ਕੁਝ ਕਰ ਸਕਦੇ, ਕਮ ਸੇ ਕਮ ਤੁਸੀਂ ਆਮ ਹੀ YouTube ਤੇ ਸੋਸ਼ਲ ਮੀਡੀਆ ਦਾ ਅੱਜ ਕੱਲ੍ਹ ਜਿਵੇਂ ਹੈਗਾ ਵਾ ਸਮਾਂ, ਤੇ ਤੁਸੀਂ ਕਿਸੇ ਤੱਕ ਵੀ ਪਹੁੰਚ ਕਰਕੇ, ਬੜੀਆਂ ਇਹੋ ਜਿਹੀਆਂ ਸੰਸਥਾਵਾਂ, ਤੁਸੀਂ ਉਹਨਾਂ ਨੂੰ ਫੋਨ ਕਰਕੇ ਤੇ ਉਹਨਾਂ ਦੀ ਜਾਨ ਬਚਾ ਸਕਦੇ ਹੋ। ਕਿਉਂਕਿ ਜਿਵੇਂ ਉਹ ਕਦੀ ਟ੍ਰੇਨ ਦੇ ਅੱਗੇ ਆਉਂਦਾ ਸੀ, ਕਦੀ ਗੱਡੀਆਂ ਨੂੰ ਮੱਥਾ ਟੇਕਦਾ, ਗੱਡੀਆਂ ਦੇ ਅੱਗੇ ਕਿਸੇ ਨੇ ਵੀ ਸਾਈਡ ਮਾਰ ਕੇ ਸੁੱਟ ਦੇਣਾ ਸੀ, ਉਹਨੇ ਮੁੱਕ ਜਾਣਾ ਸੀ, ਉਹਦੀ ਜਵਾਨੀ ਉੱਥੇ ਖਤਮ ਸੀਗੀ। ਚਲੋ ਠੀਕ ਆ, ਜਵਾਨੀ ਵਾਲੇ ਬੱਚੇ ਗਲਤੀਆਂ ਵੀ ਕਰਦੇ ਆ, ਕਿਉਂਕਿ ਗਰਮ ਖੂਨ ਹੁੰਦਾ ਵਾ, ਹੋ ਸਕਦਾ ਇਹਦੇ 'ਚ ਵੀ ਬਹੁਤ ਜ਼ਿਆਦੀਆਂ ਗਲਤੀਆਂ ਹੋਣ, ਜਿਹੜਾ ਕਿ ਬਾਪ ਇਹਦੇ ਕੋਲ ਇੰਨਾ ਹੀ ਜ਼ਿਆਦਾ ਦੁਖੀ ਹੋ ਗਿਆ ਵਾ। ਪਰ ਫਿਰ ਵੀ ਇੱਕ ਇਨਸਾਨੀਅਤ ਤੌਰ ਤੇ ਆਪਾਂ ਉਸ ਬੰਦੇ ਨੂੰ ਨਹੀਂ ਛੱਡ ਸਕਦੇ ਹੈਗੇ ਇਦਾਂ ਸੜਕਾਂ ਤੇ ਰੁਲਦੇ, ਜਿਹੜਾ ਕਿ ਹਾਂ ਸਹੀ ਹੋ ਸਕਦਾ। ਇੱਕ ਤਾਂ ਵੀ ਜਿਹੜਾ ਪੱਕਾ ਹੀ ਪਾਗਲ ਆ, ਵੀ ਇੰਨੇ ਸਾਲਾਂ ਤੋਂ ਪਾਗਲ ਆ, ਉਹਨੂੰ ਆਪਾਂ ਠੀਕ ਨਹੀਂ ਕਰ ਸਕਦੇ। ਜਿਹੜਾ ਜੇ ਤਾਜ਼ਾ ਤਾਜ਼ਾ ਇਸ ਖੂਹ ਦੇ ਵਿੱਚ ਡਿੱਗਦਾ ਪਿਆ, ਆਪਾਂ ਉਹਨੂੰ ਤਾਂ ਬਚਾ ਸਕਦੇ ਆ ਨਾ। ਇਹ ਹੁੰਦੀ ਹੈ ਇਨਸਾਨੀਅਤ। ਸੋ ਅਪੀਲ ਮੇਰੀ ਇਹੀ ਸੀ ਇਹ ਵੀਡੀਓ ਦਿਖਾਉਣ ਦੀ ਕਿ ਪਲੀਜ਼ ਤੁਸੀਂ ਪਹਿਲੀ ਗੱਲ ਤੇ ਆਪਣੇ ਬੱਚਿਆਂ ਨੂੰ ਘਰ ਦੇ ਵਿੱਚ ਹੀ ਸਮਝਾਓ, ਬੇਦਖਲੀ ਕੋਈ ਹੱਲ ਨਹੀਂ ਹੈਗਾ। ਉਹ ਬੱਚੇ ਨੇ ਤੁਹਾਡੇ, ਕਿਸੇ ਵੀ ਤਰ੍ਹਾਂ ਉਹਨਾਂ ਨੂੰ ਡਾਂਟ ਕੇ, ਧਮਕਾ ਕੇ, ਚਾਹੇ ਪਿਆਰ ਨਾਲ ਤੁਸੀਂ ਉਹਨਾਂ ਨੂੰ ਘਰੇ ਹੀ ਸਮਝਾਓ। ਬੇਦਖਲ ਕਰਨਾ ਕੋਈ ਹੱਲ ਨਹੀਂ ਹੈਗਾ, ਤੁਸੀਂ ਉਹਨਾਂ ਨੂੰ ਬੇਦਖਲ ਨਾ ਕਰਿਆ ਕਰੋ। ਬਾਹਰ ਜਾ ਕੇ ਦੇਖੋ, ਜਦੋਂ ਬੱਚਿਆਂ ਦਾ ਇਹ ਹਾਲ ਹੋ ਜਾਂਦਾ ਨਾ, ਇੱਕ ਉਹਨੂੰ ਹੋ ਸਕਦਾ ਸੋਚ ਸੋਚ ਕੇ ਹੀ ਪਾਗਲ ਹੋ ਗਿਆ ਵੇ ਵੀ ਜਿੱਥੇ ਜੌਬ ਕਰਨ ਗਿਆ ਉੱਥੇ ਵੀ ਧੋਖਾ ਹੋ ਗਿਆ, ਉੱਥੇ ਵੀ ਇਦਾਂ ਸਾਰਾ ਕੁਝ ਹੋਇਆ ਵਾ, ਪਿੱਛੋਂ ਬਾਪ ਨੇ ਵੀ ਬੇਦਖਲ ਕਰ ਦਿੱਤਾ ਵੀ ਮੈਂ ਕਿੱਧਰ ਜਾਵਾਂ ਜਾਂ ਕੁਝ ਵੀ। ਸੋ ਗੁਰਦੁਆਰਿਆਂ ਦੇ ਵਿੱਚ ਦਾਨ ਪੁੰਨ ਕਰਨ ਨਾਲੋਂ ਤੁਸੀਂ ਇਹੋ ਜਿਹਾ ਦਾਨ ਪੁੰਨ ਕਰਿਆ ਕਰੋ, ਇਹੋ ਜਿਹਾ ਜਿਹੜਾ ਕਰਮ ਕਰਿਆ ਕਰੋ ਕਿ ਇਨਸਾਨੀਅਤ ਆਪਾਂ ਬਚਾ ਸਕੀਏ। ਜਿੰਨੇ ਵੀ ਇਹ ਜਵਾਨ ਨੇ, ਚਾਹੇ ਉਹ ਨਸ਼ਿਆਂ ਦੇ ਨਾਲ ਪਾਗਲ ਹੋ ਰਹੇ ਨੇ, ਕਈ ਲੋਕ ਕਰਦੇ ਕਿ ਉਹ ਸੜਕ ਦੇ ਉੱਤੇ ਡਿੱਗਾ ਹੁੰਦਾ ਨਸ਼ਾ ਕਰਕੇ, ਉਹਨੂੰ ਨਹੀਂ, ਜ਼ਿਆਦਾਤਰ ਬੰਦੇ ਲੰਘ ਜਾਣਗੇ ਵੀ ਇਹਨੇ ਜੀ ਪੀਤੀ ਆ, ਚਾਹੇ ਇਹਨੇ ਨਸ਼ਾ ਕੀਤਾ ਵਾ। ਦੇਖੋ, ਉਹ ਉਸ ਟਾਈਮ ਸੁਰਤ 'ਚ ਨਹੀਂ ਆ, ਜੇ ਉਹਨੇ ਸ਼ਰਾਬ ਵੀ ਪੀਤੀ ਆ, ਚਾਹੇ ਉਹਨੇ ਕੋਈ ਨਸ਼ਾ ਕੀਤਾ, ਉਹਨੂੰ ਚੁੱਕ ਕੇ ਤੁਸੀਂ ਇੱਕ ਸਾਈਡ ਤੇ ਕਰ ਦਿਓ ਤਾਂ ਕਿ ਉਹਦੀ ਜਾਨ ਬਚ ਜੇ, ਜਦੋਂ ਹੋਸ਼ ਆਊਗਾ ਉੱਥੋਂ ਉੱਠੂਗਾ। ਨਹੀਂ ਤੇ ਚੁੱਕ ਕੇ ਉਹਨੂੰ ਤੁਸੀਂ ਹੋਰ ਕਿਸੇ ਜਗ੍ਹਾ ਤੇ ਚਾਹੇ ਉਹਦੇ ਘਰ ਤੱਕ ਪਹੁੰਚਾ ਸਕਦੇ ਹੋ ਤੁਸੀਂ। ਜੇ ਉੱਤੋਂ ਦੀ ਉਹਦੇ ਗੱਡੀ ਲੰਘ ਗਈ ਤੇ ਉਹਦੀ ਤਾਂ ਜਾਨ ਉੱਥੇ ਹੀ ਖਤਮ, ਕਿਉਂਕਿ ਨਸ਼ੇ 'ਚ ਉਹਨੂੰ ਨਹੀਂ ਪਤਾ ਹੈਗਾ ਕੁਛ ਵੀ। ਤੇ ਆਪਾਂ ਸਾਰੇ ਭੈਣ ਭਰਾ ਇਹ ਕੋਸ਼ਿਸ਼ ਕਰੀਏ, ਇਨਸਾਨੀਅਤ ਨੂੰ ਬਚਾਈਏ, ਜਵਾਨੀ ਨੂੰ ਬਚਾਈਏ। ਅਸੀਂ ਕੀ ਕਰਦੇ ਹਾਂ, ਸਰਕਾਰ ਦੇ ਉੱਤੇ ਤੋਹਮਤਾਂ ਲਾਉਂਦੇ ਆ, ਸਰਕਾਰ ਨਸ਼ਾ ਨਹੀਂ ਬੰਦ ਕਰਦੀ। ਉਹ ਜੇ ਦੇਖੋ ਤੁਹਾਡੇ ਸਾਹਮਣੇ ਤੁਹਾਡੇ ਗੁਆਂਢੀਆਂ ਦਾ ਮੁੰਡਾ ਇਹ ਸਾਰਾ ਕੁਝ ਕਰ ਰਿਹਾ ਵਾ, ਚਾਹੇ ਉਹ ਆ ਰਹੇ ਨੇ ਬੰਦਾ ਨਸ਼ਾ ਦੇ ਕੇ, ਸਾਰਾ ਪਿੰਡ ਇਕੱਠਾ ਕਰੋ ਤੁਸੀਂ ਉੱਥੇ, ਉਦੋਂ ਉਹਨਾਂ ਬੰਦਿਆਂ ਨੂੰ ਤੁਸੀਂ ਫੜੋ ਜਿਹੜੇ ਨਸ਼ਾ ਦੇਣ ਆਉਂਦੇ। ਤੁਸੀਂ ਸਰਕਾਰ ਦੀ ਵੇਟ ਕਰਦੇ ਹੋ, ਉਹ ਮੁੜ ਕੇ ਲੰਘਦਾ ਲੰਘਦਾ ਬਹੁਤ ਅੱਗੇ ਲੰਘ ਜਾਂਦਾ ਨਸ਼ੇ 'ਚ, ਫਿਰ ਅਸੀਂ ਕਹਿੰਦੇ ਇਹਨਾਂ ਦਾ ਕੱਲਾ ਕੱਲਾ ਮੁੰਡਾ ਸੀਗਾ ਜੀ, ਨਸ਼ੇ 'ਚ ਮੁੱਕ ਗਿਆ। ਦੇਖੋ, ਘਰ ਦੇ ਵੀ ਕਰਨ ਤੇ ਸਮਾਜ ਦਾ ਵੀ ਆਪਣਾ ਜਿਹੜਾ ਇਹ ਹੱਕ ਹੈਗਾ ਵਾ। ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਗੁਰਦੁਆਰਿਆਂ 'ਚ ਦਾਨ ਪੁੰਨ ਕਰਦੇ, ਇਹ ਵੀ ਦਾਨ ਪੁੰਨ ਕਰਿਆ ਕਰੋ। ਜੇਕਰ ਤੁਸੀਂ ਨਹੀਂ ਉਹਨੂੰ ਹੱਥ ਲਾਉਣਾ, ਕਈ ਬਹੁਤ ਕਰਦੇ ਵੀ ਅਸੀਂ ਅੰਮ੍ਰਿਤ ਛਕਿਆ, ਅਸੀਂ ਸ਼ਰਾਬੀ ਨੂੰ ਹੱਥ ਨਹੀਂ ਲਾਉਣਾ। ਤੁਸੀਂ ਉਹ ਸ਼ਰਾਬੀ ਇਹੋ ਜਿਹੀ ਹਾਲਤ 'ਚ ਕਦੇ ਨਹੀਂ ਹੁੰਦਾ ਕਿ ਉਹਨੂੰ ਆਪਣਾ ਨਾਮ ਨਹੀਂ ਪਤਾ ਹੋਊਗਾ, ਸਗੋਂ ਸਾਰਾ ਹੀ ਉਹ ਆਪਣਾ ਐਡਰੈਸ ਵੀ ਦੱਸ ਦਿੰਦਾ। ਤੁਸੀਂ ਕਿਸੇ ਆਟੋ ਵਾਲੇ ਨੂੰ, ਰਿਕਸ਼ੇ ਵਾਲੇ ਨੂੰ 10, 100, 50 ਦਿਓ, ਤੁਸੀਂ ਉਹਨੂੰ ਕਹੋ ਵੀ ਇਹਦੇ ਘਰੇ ਛੱਡ ਆਵੇ। ਇਹ ਹੁੰਦਾ ਪੁੰਨ ਦਾ ਕੰਮ ਤੇ ਜ਼ਰੂਰ ਕਰਿਆ ਕਰੋ ਜੀ। ਜਵਾਨੀ ਨੂੰ, ਇਨਸਾਨੀਅਤ ਨੂੰ ਆਪਾਂ ਸਾਰਾ ਸਮਾਜ ਰਲ ਕੇ ਬਚਾ ਸਕਦੇ ਹਾਂ, ਇਕੱਲੀ ਸਰਕਾਰ ਤੇ ਆਪਾਂ ਡਿਪੈਂਡ ਨਾ ਰਹੀਏ। ਬਾਕੀ ਸਾਨੂੰ ਬਹੁਤ ਤਸੱਲੀ ਹੈ ਕਿ ਚਲੋ ਸਾਡੇ ਹੱਥੋਂ ਕੋਈ ਵਧੀਆ ਕੰਮ ਹੋਇਆ ਵਾ ਤੇ ਉਹ ਉਸ ਜਗ੍ਹਾ ਤੇ ਪਹੁੰਚ ਗਿਆ ਕਿ ਜਿੱਥੇ ਉਹਦੀ ਜਾਨ ਬਚ ਸਕਦੀ ਆ, ਜਿੱਥੇ ਉਹਦੀ ਜਵਾਨੀ ਬਚ ਸਕਦੀ ਆ। ਸੋ ਅਸੀਂ ਉਹਦੀ ਫੇਰ ਉਹਦੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰਾਂਗੇ। ਜਦੋਂ ਠੀਕ ਹੋ ਗਿਆ, ਉਹ ਕਹਿੰਦੇ ਸੀਗੇ ਵੀ ਇਹਨੂੰ ਇਹਦੇ ਘਰੇ ਛੱਡ ਕੇ ਆਵਾਂਗੇ। ਸੋ ਉਹਦੇ ਘਰਦਿਆਂ ਤੱਕ ਵੀ ਅਸੀਂ ਪਹੁੰਚ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਉਹ ਵਧੀਆ ਉਹਦੇ ਘਰ ਦੇ ਚਾਹੇ ਦੋਵੇਂ ਬਾਪ ਬੇਟਾ ਵਧੀਆ ਰਹਿਣ ਲੱਗੇ ਤੇ ਸਾਨੂੰ ਬਹੁਤ ਖੁਸ਼ੀ ਹੋਊਗੀ ਕਿ ਇੱਕ ਅਸੀਂ ਪੁੰਨ ਦਾ ਕੰਮ ਕਰ ਦਿੱਤਾ। ਸੋ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਤੁਸੀਂ ਵੀ ਇਨਸਾਨੀਅਤ ਨੂੰ ਬਚਾਓ ਜੀ, ਤੇ ਇਹੋ ਜਿਹਾ ਹਾਲ ਹੋ ਰਿਹਾ, ਤੁਸੀਂ ਆਪਣੇ ਬੱਚਿਆਂ ਨੂੰ ਵੀ ਕੰਟਰੋਲ ਦੇ ਵਿੱਚ ਰੱਖੋ। ਸੋ ਵੀਡੀਓ ਤੋਂ ਜੇ ਕੁਝ ਸਿੱਖਣ ਨੂੰ ਮਿਲਿਆ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ, ਤੇ ਹੋਰ ਲੋੜਵੰਦਾਂ ਤੱਕ ਇਹ ਵੀ ਪਹੁੰਚ ਸਕੇ ਵੀਡੀਓ, ਕਿਉਂਕਿ ਜਿਹੜੀਆਂ ਸੰਸਥਾਵਾਂ ਨੇ ਨਾ ਜ਼ਿਆਦਾਤਰ ਉਹ ਪੈਸੇ ਦੇ ਨਾਲ ਹੀ ਚੱਲਦੀਆਂ ਨੇ, ਪਰ ਕਈ ਇਹੋ ਜਿਹੀਆਂ ਸੰਸਥਾਵਾਂ ਵੀ ਹੈਗੀਆਂ ਕਿ ਜਿਹੜੀਆਂ ਪੁੰਨ ਦਾ ਕੰਮ ਵੀ ਕਰਦੀਆਂ ਨੇ। ਬਾਕੀ ਆਪਣਾ ਚੈਨਲ ਤੇ ਕੰਮ ਤਾਂ ਆਪਣਾ ਹੋਰ ਵੀਡੀਓ ਬਣਾਉਣ ਦਾ, ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚੇ। ਤੇ ਬਾਕੀ ਜਿਨ੍ਹਾਂ ਭੈਣ ਭਰਾਵਾਂ ਨੇ ਮੇਰੇ ਤੋਂ ਘਰ ਬੈਠੇ ਵੜੀਆਂ, ਪਾਪੜ, ਅਚਾਰ, ਪੰਜੀਰੀ, ਕੋਈ ਵੀ ਸਮਾਨ ਮੰਗਾਉਣਾ ਹੋਵੇ, ਬਾਕੀ ਜਿਨ੍ਹਾਂ ਨੇ ਸਾਰਾ ਸਮਾਨ ਮੰਗਾਉਣਾ ਤੇ ਐਂਡ ਸਕਰੀਨ ਤੇ ਮੇਰੀ ਵੀਡੀਓ ਹੈਗੀ, ਉਹ ਵੀਡੀਓ ਤੁਸੀਂ ਵੇਖ ਸਕਦੇ ਹੋ। ਉਹਦੇ ਵਿੱਚ ਆਪਾਂ ਸਾਰੀ ਜਾਣਕਾਰੀ ਦਿੱਤੀ ਆ, ਆਪਾਂ ਆਪਣਾ ਨੰਬਰ ਵੀ ਦਿੱਤਾ, ਤੁਸੀਂ ਸਾਨੂੰ ਫੋਨ ਕਰਕੇ ਤੇ ਕੋਈ ਵੀ ਘਰ ਬੈਠੇ ਸਮਾਨ ਸਾਡੇ ਕੋਲ ਮੰਗਾ ਸਕਦੇ ਹੋ। ਜੇ ਚੈਨਲ ਤੇ ਨਵੇਂ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾ ਹੀ ਭੁੱਲਿਓ ਜੀ ਬੈਲ ਬਟਨ ਦਬਾਉਣਾ, ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਇੱਥੇ ਸਾਹਮਣੇ ਜਾ ਰਿਹਾ ਸੀ, ਫਿਰ ਮੈਨੂੰ ਇਹ ਦਿਖ ਗਿਆ, ਹਨਾ। ਤੇ ਇਹਨੇ ਪਹਿਲਾਂ ਇੱਥੇ ਬੂਟ ਪਏ ਆ ਇਸ ਜਗ੍ਹਾ ਤੇ, ਤੇ ਪਹਿਲਾਂ ਬੂਟ ਇਹਨੇ ਪਾਏ ਹੋਏ ਸੀ, ਫਿਰ ਬੂਟ ਲਾਹ ਕੇ ਤੇ ਫਿਰ ਮੱਥਾ ਟੇਕ ਕੇ ਫਿਰ ਆਵੇ ਗੱਡੀਆਂ ਦੇ ਥੱਲੇ ਆਉਣ ਦੀ ਕੋਸ਼ਿਸ਼ ਕਰ ਰਿਹਾ। ਸੇਮ ਉਵੇਂ ਜਿਵੇਂ ਤੁਸੀਂ ਇੱਕ ਉਹ ਮਰਾਣੇ ਵਾਲਾ ਨਹੀਂ ਬੰਦੇ ਦੇ ਬਣਾਈ ਸੀ ਵੀਡੀਓ, ਮਰਾਣੇ ਕਹਿ ਰਿਹਾ, ਨੌਸ਼ਹਿਰੇ ਵਾਲੇ ਦੀ, ਉਸ ਤਰ੍ਹਾਂ ਮਤਲਬ ਸੇਮ ਆ। ਦੇਖੋ, ਜੇ ਟ੍ਰੇਨ ਆਉਂਦੀ ਹੈ।
ਬੰਦ ਕੀਤੀ ਸ਼ੋਪ। ਬੰਦ ਕੀਤੀ।
ਤੇ ਨਿਊ ਸ਼ੋਪ ਲਈ ਸੀ ਜੀ। ਉਸ ਤੋਂ ਬਾਅਦ ਬਸ ਗੱਲ ਡਾਈ ਕਿ ਨਸ਼ੇ ਕਰਦਾ, ਨਸ਼ੇ ਕਰਦਾ, ਨਸ਼ਾ ਵੇਚਦਾ, ਨਸ਼ਾ ਇੱਥੋਂ ਹੀ ਗੱਲ ਪਤਾ ਨਹੀਂ ਕਿੰਨਾ ਨੇ ਡਾਈ ਜੀ, ਕੌਣ ਹੈ ਜੀ, ਪਤਾ ਨਹੀਂ ਕਿਤੋਂ ਜਰਿਆ ਨਹੀਂ ਕਿਆ ਕੰਮ।
ਤੁਸੀਂ ਇੱਥੇ ਕੀ ਕਰਨ ਆਏ ਸੀਗੇ?
ਮੈਂ ਉਹੀ ਦੱਸ ਰਿਹਾ ਸੀ, ਮੈਂ ਫਿਰ ਮੇਰੇ ਵੱਡੇ ਬ੍ਰਦਰ ਦੀ ਹੋ ਗਈ ਸੀ ਡੈਥ ਟਰੈਕਟਰ ਦੇ ਥੱਲੇ ਆ ਕੇ ਸਾਲ ਕੁ ਪਹਿਲਾਂ। ਹਾਂਜੀ, ਸਾਲ ਕੁ ਪਹਿਲਾਂ।
ਉੱਥੇ ਮੁਕਤਸਰ ਹੀ?
ਹਾਂਜੀ।
ਕਿੰਨੇ ਭੈਣ ਭਾਈ ਹੋ?
ਕੋਟਕਪੂਰਾ ਜੀ।
ਹੈ ਕੋਟ?
ਕੋਟਕਪੂਰਾ ਹੀ, ਹਾਂਜੀ।
ਨਾਲੇ ਕਹਿ ਰਹੇ ਹੋ ਮੁਕਤਸਰ ਸਾਹਿਬ।
ਨਹੀਂ ਨਹੀਂ ਨਹੀਂ, ਐਕਸੀਡੈਂਟ ਉਹਦਾ ਕੋਟਕਪੂਰਾ।
ਕੋਟਕਪੂਰੇ ਹੈ, ਠੀਕ ਹੈ, ਠੀਕ
ਕੋਟਕਪੂਰੇ ਇੱਥੇ।
ਹਾਂਜੀ, ਟਰੈਕਟਰ ਚੜ੍ਹ ਗਿਆ।
ਠੀਕ ਹੈ। ਮੈਂ ਫਰੀਦਕੋਟ ਦਾ ਰਹਿਣ ਵਾਲਾ, ਪਤਾ ਤੈਨੂੰ ਫਰੀਦਕੋਟ ਕਿੱਥੇ ਹੈ?
ਹਾਂਜੀ, ਫਰੀਦਕੋਟ ਉੱਥੇ ਕੋਟਕਪੂਰੇ ਦੇ ਕੋਲ ਹੀ ਹੈ।
ਮੈਂ ਫਰੀਦਕੋਟ ਦਾ ਰਹਿਣ ਵਾਲਾ। ਹਾਂ, ਕੋਲ ਹੀ ਹੈ ਬਿਲਕੁਲ।
ਤੇ ਸਾਰੇ ਹੀ ਉੱਥੇ ਫਿਰ ਉਹਦੀ ਡੈਥ ਹੋਈ ਜੀ।
ਹੂੰ
ਚਲੋ ਤੁਸੀਂ ਆਪਦਾ ਨਾ ਘਰ ਦਾ ਨੰਬਰ ਦਿਓ ਜਿਹਦੇ ਨਾਲ ਗੱਲ ਕਰਨੀ ਘਰੇ।
ਹਾਂਜੀ, 996990 10 ਚੱਲੇ। ਮੈਨੂੰ ਹੀ ਜੋਬ ਦਾ ਪਤਾ ਕਰਦੇ ਨੂੰ ਕਰਦੇ ਨੂੰ 6-7 ਦਿਨ ਸੱਚੀ, ਤੇ ਮੇਰੇ ਦਿਮਾਗ 'ਚੋਂ ਟੈਨਸ਼ਨ ਜਿਹੀ ਪਈ, ਮੈਂ ਕਿਹਾ ਇੱਥੋਂ ਨਿਕਲਣਾ ਪੈਣਾ ਮੈਨੂੰ।
ਹੂੰ ਹੂੰ
ਤੇ ਹੌਲੀ ਹੌਲੀ ਉਹਨਾਂ ਨੇ ਮੈਨੂੰ ਵੀ ਤੋਂ ਐਂ ਜੇ ਲੱਗਿਆ ਕਿ ਇਹਨਾਂ ਨੂੰ ਕੋਈ ਗੱਲ ਮਹਿਸੂਸ ਹੋ ਗਈ ਆ, ਤੇ ਇਹ ਮੈਨੂੰ ਐਂ ਕਰਨ, ਮੈਂ ਭੱਜ ਗਿਆ ਜੀ ਉੱਥੋਂ।
ਲੈ ਤੇਰੇ ਡੈਡੀ ਨੂੰ ਮੈਂ ਵੀਡੀਓ ਭੇਜਦਾ ਵੀ ਆ ਮੁੰਡਾ ਸਹੀ ਸਲਾਮਤ ਆ ਤੁਹਾਡਾ, ਠੀਕ ਹੈ?
ਪਹਿਲਾਂ ਕਰਦੇ ਬੁਲਾ ਮੈਂ ਆਪਣੀ ਕੁੜੀ ਨੂੰ ਵੀ ਫੋਨ ਕੀਤਾ ਤਾਂ ਜੀ ਉਹਦੀ ਉਹ
ਹੈਂ? ਮੈਂ ਕੀਤਾ ਵੀਰੇ, ਤੇਰੇ ਡੈਡੀ ਨੂੰ ਫੋਨ ਕੀਤਾ, ਉਹ ਆਉਂਦਾ ਪਿਆ।
ਬੁਲਾ ਲਓ ਜੀ ਕਿ ਛੇਤੀ ਆ ਜਾਏ।
ਹਾਂ ਹਾਂ,
ਤੁਸੀਂ ਫਿਰ ਚੱਲ ਗਏ ਜੀ।
ਆਹ ਦੇਖੋ ਬਾਈ ਜੀ ਕੀ ਹਾਲਤ ਹੈ ਇਹਦੀ, ਪੜ੍ਹਿਆ ਲਿਖਿਆ ਮੁੰਡਾ ਇਹ। ਤੇ ਚਲੋ ਮੈਂ
ਤੁਹਾਡੇ ਜਾਂਦੇ ਹਜ਼ਾਰ ਜੀ ਕੱਲ ਫੇਰ ਕੋਈ ਨਾ ਕੋਈ, ਤੁਹਾਨੂੰ ਪਤਾ ਹੀ ਹੈ, ਤੁਸੀਂ ਕਹਿੰਦੇ ਨਹੀਂ ਕੋਈ ਆਉਂਦਾ ਹੀ, ਕੋਈ ਨਾ ਕੋਈ ਆਉਂਦਾ ਜੀ।
ਰਾਜੇ ਕੋਈ ਨਹੀਂ ਆਇਆ ਇੱਥੇ, ਅਸੀਂ ਹੈਗੇ ਸੀਗੇ।
ਤੁਸੀਂ ਚੱਲ ਗਏ ਸੀ ਜਦੋਂ, ਉਸ ਤੋਂ ਬਾਅਦ ਇੱਥੇ ਕੋਈ ਨਹੀਂ ਸੀ ਜੀ।
ਤੇ ਫਿਰ ਤੈਨੂੰ ਸੌਣ ਨੂੰ ਜਗ੍ਹਾ ਦਿੱਤੀ ਵੀ ਸੁੱਤਾ ਨਹੀਂ ਉੱਥੇ?
ਜਦੋਂ ਇਹਨਾਂ ਨੇ ਇੱਥੋਂ ਆ ਗਲੀ ਦੇ ਵਿੱਚੋਂ ਬੁੜੀਆਂ ਗੱਲ ਕਰਦੇ ਵੀ ਕਹਿੰਦੇ ਝੂਠ ਬੋਲਦਾ ਏ, ਚੋਰੀਆਂ ਕਰਦਾ, ਮਤਲਬ ਕਿ ਇੱਥੇ ਵੀ ਬੁੜੀ ਨੇ ਕਿਸੇ ਨੇ ਚੋਰੀ ਦਾ ਨਾਂ ਲਾਇਆ ਜੀ ਉੱਥੇ ਜਿੱਥੇ ਮੈਂ ਬੈਠਾ ਰਿਹਾ।
ਕਿਹਨੇ ਲਾਇਆ ਦੱਸ, ਮੈਂ ਉਹਦੀ ਧੌਣ ਫੜਾਂ।
ਝੁੱਗੀਆਂ ਵਾਲੇ ਸੀ ਪਰਲੇ ਪਾਸੇ, ਜਿੱਧਰੋਂ ਮੈਂ ਤੁਰ ਕੇ ਆਇਆ ਸੀ, ਦੁਪਹਿਰ ਦਾ ਤੁਰਿਆ ਹੋਇਆ ਸੀ, ਜਿੱਥੇ ਤੁਸੀਂ ਕਹਿੰਦੇ ਹੋ ਮੈਂ ਤੋਂ ਪੈਦਲ ਤੁਰਿਆ ਨਹੀਂ ਜਾ ਰਿਹਾ ਸੀ ਉੱਥੇ ਹੀਟ ਉੱਧਰਲੇ ਪਾਸੇ ਹੀ ਕਿਤੇ KFC ਕੰਨੀ ਉੱਥੇ ਉਹ ਝੁੱਗੀਆਂ ਵਾਲਿਆਂ ਕੋਲ ਜੀ।
ਅੱਛਾ, ਹਾਂ ਹਾਂ, ਉਹ ਪਰਾਂ ਸਿਨੇਮੇ ਵਾਲੇ ਬੰਨੇ ਫਿਰਦਾ ਸੀ ਤੂੰ। ਹੂੰ।
ਉੱਥੋਂ ਵੀ ਮੈਂ ਕਿਵੇਂ ਨਾ ਅਬ ਨਾ ਨਾ ਨਾਮ ਤਾਂ ਨੀ ਅਬੇ ਆ ਤਾਂ ਹੁਣ ਖੁਰ ਕੇ ਆਈ ਮੈਂ ਬਾਹਰ ਨੂੰ ਜੀ।
ਆਹ ਦੇਖੋ ਸ਼ੌਂਕੀ ਆ ਪੂਰਾ। ਇਹ ਕੀ ਚੀਜ਼ ਹੈ? ਅੱਛਾ, ਨਹੀਂ ਆਹ ਕੀ ਬਣਾਇਆ?
ਨਹਾਉਂਦੇ ਨੇ ਕਿਉਂਕਿ ਮੈਂ ਨਹਾਤਾ ਨੀ।
ਆਹ ਆਹ ਬਣਾਇਆ ਕੀ ਆ ਇਹ?
ਬਸ ਵੈਸੇ ਸਟਿੱਕਰ ਟੈਟੂ ਕਹਿੰਦੇ ਜੀ ਇਹਨਾਂ ਨੂੰ ਜੀ, ਮੈਂ ਉਵੇਂ ਬਣਵਾ ਲਏ ਸੀ।
ਹੂੰ ਹੂੰ, ਇੱਧਰ ਵਿਖਾ।
ਹਾਂਜੀ, ਸਿਲੈਕਟ ਕਰਦੇ ਕਰਦੇ
ਹਾਂ ਵੇ, ਆਹ ਤੇ ਆਮ ਹੀ ਵੇਖਿਆ ਮੈਂ ਬਣਿਆ ਹੋਇਆ ਲੋਕਾਂ ਦੇ ਹੱਥਾਂ ਤੇ। ਆਹ ਕੀ ਇੱਧਰ ਹੈ? ਆਹ ਜਨਾਨੀ ਜਿਹਦੀ ਫੋਟੋ ਬਣਾਈ ਇੱਕ, ਆਹ ਜਿਹੜੀ ਆਹ ਕੀ ਹੈ?
ਕਿਹੜੀ? ਨਹੀਂ ਨਹੀਂ, ਕੋਈ ਨਹੀਂ, ਨਹੀਂ ਨਹੀਂ, ਜਨਾਨੀ ਤਾਂ ਕੋਈ ਵੀ ਫੋਟੋ ਹੈ।
ਆਹ ਵੇ ਹੈ। ਮੈਨੂੰ ਇਹ ਦਿਖ ਗਿਆ ਉਵੇਂ ਜਿਵੇਂ ਤੁਸੀਂ ਇੱਕ ਉਹ ਮਰਾਣੇ ਵਾਲਾ ਨੀ, ਜੇ ਟ੍ਰੇਨ ਆਉਂਦੀ ਹੈ ਤਾਂ ਟ੍ਰੇਨ।
ਤੇ ਬੰਦ ਕੀਤੀ ਸ਼ੋਪ, ਬੰਦ ਕੀਤੀ ਤੇ ਨਿਊ ਸ਼ੋਪ ਲਈ ਸੀ ਜੀ।
ਹੂੰ ਹੂੰ
ਉਸ ਤੋਂ ਬਾਅਦ ਬਸ ਗੱਲ ਡਾਈ ਕਿ ਨਸ਼ੇ ਕਰਦਾ, ਨਸ਼ੇ ਕਰਦਾ, ਨਸ਼ਾ ਵੇਚਦਾ, ਨਸ਼ਾ ਇੱਥੋਂ ਹੀ ਗੱਲ ਪਤਾ ਨਹੀਂ ਕਿੰਨਾ ਨੇ ਡਾਈ ਜੀ, ਕੌਣ ਹੈ ਜੀ, ਪਤਾ ਨਹੀਂ ਕਿਤੋਂ ਜਰਿਆ ਨਹੀਂ ਕਿਆ ਕੰਮ।
ਤੁਸੀਂ ਇੱਥੇ ਕੀ ਕਰਨ ਆਏ
ਮੈਂ ਉਹੀ ਦੱਸ ਰਿਹਾ ਸੀ, ਮੈਂ ਫਿਰ ਮੇਰੇ ਵੱਡੇ ਬ੍ਰਦਰ ਦੀ ਹੋ ਗਈ ਸੀ ਡੈਥ ਟਰੈਕਟਰ ਦੇ ਥੱਲੇ ਆ ਕੇ ਸਾਲ ਕੁ ਪਹਿਲਾਂ। ਹਾਂਜੀ, ਸਾਲ ਕੁ ਪਹਿਲਾਂ।
ਉੱਥੇ ਮੁਕਤਸਰ ਹੀ?
ਹਾਂਜੀ।
ਕਿੰਨੇ ਭੈਣ ਭਾਈ ਹੋ?
ਕੋਟਕਪੂਰਾ ਜੀ।
ਹੈ ਕੋਟ?
ਕੋਟਕਪੂਰਾ ਹੀ, ਹਾਂਜੀ।
ਨਾਲੇ ਕਹਿ ਰਹੇ ਹੋ ਮੁਕਤਸਰ ਸਾਹਿਬ।
ਨਹੀਂ ਨਹੀਂ ਨਹੀਂ, ਐਕਸੀਡੈਂਟ ਉਹਦਾ ਕੋਟਕਪੂਰਾ।
ਕੋਟਕਪੂਰੇ ਹੈ, ਠੀਕ ਹੈ, ਠੀਕ
ਕੋਟਕਪੂਰੇ ਐਕਸੀਡੈਂਟ।
ਹਾਂਜੀ, ਟਰੈਕਟਰ ਚੜ ਗਿਆ ਸੀ ਸਾਡੇ।
ਠੀਕ ਹੈ, ਠੀਕ। ਮੈਂ ਫਰੀਦਕੋਟ ਦਾ ਰਹਿਣ ਵਾਲਾ, ਪਤਾ ਤੈਨੂੰ ਫਰੀਦਕੋਟ ਕਿੱਥੇ ਹੈ?
ਹਾਂਜੀ, ਫਰੀਦਕੋਟ ਉੱਥੇ ਕੋਟਕਪੂਰੇ ਦੇ ਕੋਲ ਹੀ ਹੈ।
ਮੈਂ ਫਰੀਦਕੋਟ ਦਾ ਰਹਿਣ ਵਾਲਾ। ਹਾਂ, ਕੋਲ ਹੀ ਹੈ ਬਿਲਕੁਲ।
ਤੇ ਸਾਰੇ ਹੀ ਉੱਥੇ ਫਿਰ ਉਹਦੀ ਡੈਥ ਹੋਈ ਜੀ।
ਹੂੰ
ਚਲੋ ਤੁਸੀਂ ਆਪਦਾ ਨਾ ਘਰ ਦਾ ਨੰਬਰ ਦਿਓ ਜਿਹਦੇ ਨਾਲ ਗੱਲ ਕਰਨੀ ਘਰੇ।
ਹਾਂਜੀ, 996990 10 ਚੱਲੇ। ਮੈਨੂੰ ਹੀ ਜੋਬ ਦਾ ਪਤਾ ਕਰਦਿਆਂ ਨੂੰ ਕਰਦਿਆਂ ਨੂੰ 6-7 ਦਿਨ ਸੱਚੀ।
ਹੂੰ ਹੂੰ
ਤੇ ਮੇਰੇ ਦਿਮਾਗ 'ਚੋਂ ਟੈਨਸ਼ਨ ਜਿਹੀ ਪੈ ਗਈ, ਮੈਂ ਕਿਹਾ ਇੱਥੋਂ ਨਿਕਲਣਾ ਪੈਣਾ ਮੈਨੂੰ। ਤੇ ਹੌਲੀ ਹੌਲੀ ਉਹਨਾਂ ਨੇ ਮੈਨੂੰ ਦੇਖ ਤੋਂ ਐਂ ਜੇ ਲੱਗਿਆ ਕਿ ਇਹਨਾਂ ਨੂੰ ਕੋਈ ਗੱਲ ਮਹਿਸੂਸ ਹੋ ਗਈ ਆ ਤੇ ਇਹ ਮੈਨੂੰ ਐਂ ਕਰਨਗੇ, ਮੈਂ ਭੱਜ ਗਿਆ ਜੀ ਉੱਥੋਂ।
ਲੈ ਤੇਰੇ ਡੈਡੀ ਨੂੰ ਮੈਂ ਵੀਡੀਓ ਭੇਜਦਾ ਵੀ ਆ ਮੁੰਡਾ ਸਹੀ ਸਲਾਮਤ ਆ ਤੁਹਾਡਾ, ਠੀਕ ਹੈ?
ਪਹਿਲਾਂ ਕਰਦੇ ਬੁਲਾ।
ਹੈਂ?
ਮੈਂ ਆਪਣੀ ਕੁੜੀ ਨੂੰ ਵੀ ਫੋਨ ਕੀਤਾ ਤਾਂ ਜੀ ਉਹਦੀ ਉਹ
ਮੈਂ ਕੀਤਾ ਵੀਰੇ, ਤੇਰੇ ਡੈਡੀ ਨੂੰ ਫੋਨ ਕੀਤਾ, ਉਹ ਆਉਂਦਾ ਪਿਆ।
ਬੁਲਾ ਲਓ ਜੀ ਕਿ ਛੇਤੀ ਆ ਜਾਏ।
ਹਾਂ ਹਾਂ।
ਤੁਸੀਂ ਫੇਰ ਚੱਲ ਗਏ ਜੀ।
ਆਹ ਦੇਖੋ ਬਾਈ ਜੀ ਕੀ ਹਾਲਤ ਹੈ ਇਹਦੀ, ਪੜ੍ਹਿਆ ਲਿਖਿਆ ਮੁੰਡਾ ਇਹ। ਤੇ ਚਲੋ ਮੈਂ
ਤੁਹਾਡੀ ਜਾਂਦੇ ਹਜ਼ਾਰ ਜੀ ਕੱਲ ਫੇਰ ਕੋਈ ਨਾ ਕੋਈ, ਤੁਹਾਨੂੰ ਪਤਾ ਹੀ ਹੈ, ਤੁਸੀਂ ਕਹਿੰਦੇ ਨਹੀਂ ਕੋਈ ਆਉਂਦਾ ਹੀ, ਕੋਈ ਨਾ ਕੋਈ ਆਉਂਦਾ ਜੀ।
ਰਾਜੇ ਕੋਈ ਨਹੀਂ ਆਇਆ ਇੱਥੇ, ਅਸੀਂ ਹੈਗੇ ਸੀਗੇ।
ਤੁਸੀਂ ਚੱਲ ਗਏ ਸੀ ਜਦੋਂ, ਉਸ ਤੋਂ ਬਾਅਦ ਇੱਥੇ ਕੋਈ ਨਹੀਂ ਸੀ ਜੀ।
ਤੇ ਫਿਰ ਤੈਨੂੰ ਸੌਣ ਨੂੰ ਜਗ੍ਹਾ ਦਿੱਤੀ ਵੀ ਸੁੱਤਾ ਨਹੀਂ ਉੱਥੇ।
ਜਦੋਂ ਇਹਨਾਂ ਨੇ ਇੱਥੋਂ ਆ ਗਲੀ ਦੇ ਵਿੱਚੋਂ ਬੁੜੀਆਂ ਗੱਲ ਕਰਦੇ ਵੀ ਕਹਿੰਦੇ ਝੂਠ ਬੋਲਦਾ ਏ, ਚੋਰੀਆਂ ਕਰਦਾ, ਮਤਲਬ ਕਿ ਇੱਥੇ ਵੀ ਬੁੜੀ ਨੇ ਕਿਸੇ ਨੇ ਚੋਰੀ ਦਾ ਨਾਂ ਲਾਇਆ ਜੀ ਉੱਥੇ ਜਿੱਥੇ ਮੈਂ ਬੈਠਾ ਰਿਹਾ।
ਕਿਹਨੇ ਲਾਇਆ ਦੱਸ, ਮੈਂ ਉਹਦੀ ਧੌਣ ਫੜਾਂ।
ਝੁੱਗੀਆਂ ਵਾਲੇ ਸੀ ਪਰਲੇ ਪਾਸੇ, ਜਿੱਧਰੋਂ ਮੈਂ ਤੁਰ ਕੇ ਆਇਆ ਸੀ, ਦੁਪਹਿਰ ਦਾ ਤੁਰਿਆ ਹੋਇਆ ਸੀ, ਜਿੱਥੇ ਤੁਸੀਂ ਕਹਿੰਦੇ ਹੋ ਮੇਰੇ ਤੋਂ ਪੈਦਲ ਤੁਰਿਆ ਨਹੀਂ ਜਾ ਰਿਹਾ ਸੀ, ਉੱਥੇ ਹੀਟ ਉੱਧਰਲੇ ਪਾਸੇ ਹੀ ਕਿਤੇ KFC ਕੰਨੀ, ਉੱਥੇ ਉਹ ਝੁੱਗੀਆਂ ਵਾਲਿਆਂ ਕੋਲ ਜੀ।
ਅੱਛਾ। ਹਾਂ ਹਾਂ, ਉਹ ਪਰਾਂ ਸਿਨੇਮੇ ਵਾਲੇ ਬੰਨੇ ਫਿਰਦਾ ਸੀ ਤੂੰ। ਹੂੰ।
ਉੱਥੋਂ ਵੀ ਮੈਂ ਕਿਵੇਂ ਨਾ ਅਬ ਨਾ ਨਾ ਨਾਮ ਤਾਂ ਅਬੇ ਆ ਤਾਂ ਹੁਣ ਖੁਰ ਕੇ ਆਈ ਮੈਂ ਬਾਹਰ ਨੂੰ ਜੀ।
ਆਹ ਦੇਖੋ ਸ਼ੌਂਕੀ ਆ ਪੂਰਾ। ਇਹ ਕੀ ਚੀਜ਼ ਹੈ? ਅੱਛਾ, ਨਹੀਂ ਆਹ ਕੀ ਬਣਾਇਆ?
ਨਹਾਉਂਦੇ ਨੇ ਕਿਉਂਕਿ ਮੈਂ ਨਹਾਤਾ ਨੀ।
ਆਹ ਆਹ ਬਣਾਇਆ ਕੀ ਆ ਇਹ?
ਬਸ ਵੈਸੇ ਸਟਿੱਕਰ ਟੈਟੂ ਕਹਿੰਦੇ ਸੀ ਇਹਨਾਂ ਨੂੰ ਜੀ, ਮੈਂ ਉਵੇਂ ਬਣਵਾ ਲਏ ਸੀ।
ਹੂੰ ਹੂੰ, ਇੱਧਰ ਵਿਖਾ।
ਹਾਂਜੀ, ਸਿਲੈਕਟ ਕਰਦੇ ਕਰਦੇ।
ਹਾਂ ਵੇ, ਆਹ ਤੇ ਆਮ ਹੀ ਵੇਖਿਆ ਮੈਂ ਬਣਿਆ ਹੋਇਆ ਲੋਕਾਂ ਦੇ ਹੱਥਾਂ ਤੇ। ਆਹ ਕੀ ਇੱਧਰ ਹੈ? ਆਹ ਜਨਾਨੀ ਜਿਹਦੀ ਫੋਟੋ ਬਣਾਈ ਇੱਕ।
ਕਿਹੜੀ?
ਆਹ ਜਿਹੜੀ ਆਹ ਕੀ ਹੈ?
ਨਹੀਂ ਨਹੀਂ, ਕੋਈ ਨਹੀਂ ਨਹੀਂ, ਜਨਾਨੀ ਦੀ ਤਾਂ ਕੋਈ ਵੀ ਫੋਟੋ ਹੈ।
ਆਹ ਵੇ। ਹੈਂ?